ਕੀ ਕਰਾਂ ਯਾਰ, ਸਮਝ ਨਹੀਂ ਲੱਗਦੀ।
ਕੀ ਹੋ ਗਿਆ? ਮੈਂ ਸਾਰੇ ਕਿਤੇ ਦੇਖ ਕੇ ਆਈ ਹਾਂ, ਕਿਤੇ ਨਹੀਂ ਮਿਲੇ। ਇੱਧਰ ਕੀ ਕਰਦੇ ਹੋ ਤੁਸੀਂ?
ਬੈਠਾਂਗਾ, ਮੈਂ ਕੀ ਕਰਨਾ।
ਨਾ ਬੈਠੇ ਤਾਂ ਹੈਗੇ ਹੋ, ਗੱਲ ਕੀ ਹੋ ਗਈ? ਨਾ ਰਾਤ ਚਾਚੇ ਨੇ ਰੋਟੀ ਖਾਧੀ ਆ, ਨਾ ਹੁਣ ਰੋਟੀ ਦਾ ਕੋਈ ਨਾਮ ਲਿਆ ਤੁਸੀਂ।
ਭੁੱਖ ਹੀ ਨਹੀਂ ਲੱਗਦੀ ਮੈਨੂੰ।
ਨਾ ਗੱਲ ਤਾਂ ਦੱਸੋ ਕੀ ਹੋ ਗਈ, ਕੀ ਗੱਲ, ਕਿਹੜੀ ਗੱਲ ਦੀ ਟੈਨਸ਼ਨ ਲਈ ਬੈਠੇ ਹੋ ਹੁਣ?
ਟੈਨਸ਼ਨ ਕੁਛ ਨਹੀਂ।
ਹੁਣ ਮੈਨੂੰ ਨਾ ਦੱਸੋਗੇ ਤਾਂ ਕਿਹਨੂੰ ਦੱਸੋਗੇ? ਗੱਲ ਵੀ ਦੱਸ ਦਿਓ ਕੋਈ।
ਜਦੋਂ ਮੈਂ ਕਹੀ ਜਾਂਦਾ ਕੋਈ ਟੈਨਸ਼ਨ ਨਹੀਂ ਗੀ ਮੈਨੂੰ।
ਫਿਰ ਐਂ ਕਾਹਤੋਂ ਬੈਠੇ ਹੋ, ਦੱਸੋ?
ਬਸ ਕੁਛ ਸੋਚੀ ਜਾਂਦਾ ਕਿ ਕਿਵੇਂ ਉਹ ਕੰਮ ਕਰਨਾ, ਕਿਵੇਂ ਨਹੀਂ।
ਕਿਹੜਾ ਕੰਮ?
ਤੂੰ ਕੀ ਲੈਣਾ, ਤੈਨੂੰ ਆਪੇ ਦੱਸ ਦੂੰਗਾ ਜਦੋਂ ਕੰਮ ਹੋ ਗਿਆ ਨਾ, ਸਾਰੇ ਪਿੰਡ ਨੂੰ ਹੀ ਪਤਾ ਲੱਗ ਜੂਗਾ।
ਇਹੋ ਜਿਹਾ ਕੀ ਕੰਮ ਕਰਨ ਲੱਗੇ ਹੋ ਤੁਸੀਂ? ਪਹਿਲਾਂ ਘਰਦਿਆਂ ਨਾਲ ਰਾਏ ਕਰੀਦੀ ਹੁੰਦੀ ਹੈ ਕੋਈ ਵੀ ਕੰਮ ਕਰਨ ਤੋਂ ਪਹਿਲਾਂ, ਬਾਅਦ ਚ ਨਤੀਜੇ ਮਾੜੇ ਹੀ ਹੁੰਦੇ ਆ।
ਕੀ ਮਾੜੇ ਨਤੀਜੇ ਹੁੰਦੇ ਆ? ਤਾਂ ਨਤੀਜਾ ਮਾੜਾ ਨੀ ਨਿਕਲ ਗਿਆ। ਘਰਦਿਆਂ ਨੂੰ ਪੁੱਛ ਪੁੱਛ ਕੇ ਜਿਹੜੇ ਕੰਮ ਕੀਤੇ ਸੀਗੇ ਉਹ ਲਿਆਇਆ ਨਾ, ਦੇਖ ਲੈ ਵਿਆਹ ਕੇ।
ਹੁਣ ਉਹ ਤਾਂ ਲਿਆਂਦਾ, ਮੈਨੂੰ ਪਤਾ ਹੀ ਆ, ਗੱਲ ਤਾਂ ਬਹੁਤ ਮਾੜੀ ਆ, ਹੁਣ ਸਾਰੇ ਪਾਸੇ ਤਾਂ ਬੇਇੱਜ਼ਤੀ ਹੋ ਗਈ ਆਪਣੀ।
ਕਿੱਥੇ ਸਾ 7 ਕਿੱਲੇ ਨੂੰ ਉਡੀਕਦੇ ਸੀਗੇ, ਤਿੰਨ ਮਾਰੇ ਮੱਥੇ, ਤਿੰਨ ਤੋਂ ਦੱਸ ਕੀ ਕਰਾਉਣਾ ਸੀਗਾ।
ਫਿਰ ਹੁਣ ਜੇ ਤਿੰਨ ਆ ਗਏ, ਹੁਣ ਉਹ ਤਾਂ ਨਹੀਂ ਜਾਣ ਦੇਣੇ ਸੀ ਆਪਦੇ ਹੱਥੋਂ ਕਿਰਾਂ।
ਉਹ ਤਾਂ ਜਾਂਦੇ ਨਹੀਂ ਕਿਸੇ ਹਿਸਾਬ ਨਾਲ, ਜਦੋਂ ਸਾਰੀ ਪੰਚਾਇਤ ਦੇ ਵਿੱਚ ਗੱਲ ਹੋ ਗਈ। ਪਰ ਜਿਹੜੀ ਗੱਲ ਹੁਣ ਮੈਂ ਸੋਚੀ ਹੈ ਨਾ, ਉਹ ਦੂਜੇ 4 ਕਿੱਲਿਆਂ ਦੀ ਸੋਚੀ ਹੈ ਨਾ।
ਕਿਵੇਂ?
ਕਿਵੇਂ ਕੀ, ਚਾਚੇ ਨੂੰ ਰਾਹ ਚੋਂ ਹਟਾਉਣਾ ਪਊਗਾ, ਚਾਚੇ ਨੂੰ ਮਾਰਨਾ ਪਊਗਾ, ਫੇਰ ਹੀ ਉਹ 4 ਕਿੱਲੇ ਮੇਰੇ ਨਾਮ ਲੱਗਣਗੇ।
ਤੁਹਾਡਾ ਦਿਮਾਗ ਸੈੱਟ ਆ ਮਾੜਾ ਮੋਟਾ?
ਕਿਉਂ?
ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ?
ਸੈੱਟ ਹੀ ਆ ਦਿਮਾਗ, ਤਾਂ ਹੀ ਕਿਹਾ ਇਹ ਪਹਿਲਾਂ ਨਹੀਂ ਸੀ।
ਹਾਂ, ਚਾਚੇ ਨੂੰ ਮਾਰ ਕੇ ਆਪ ਜੇਲ੍ਹ 'ਚ ਬਹਿ ਜਾਓ, ਮੁੜ ਕਿਹੜੇ ਆ ਪਿੱਛੇ ਆ ਪਈ ਆ ਜ਼ਮੀਨ, ਇਹ ਵੀ ਰੁਲਦੀ ਫਿਰ ਕਿਸੇ ਕੋਈ ਲੈ ਜਾਊਗਾ।
ਉਹ ਯਾਰ ਐਂ ਕਿਵੇਂ ਜੇਲ੍ਹ 'ਚ ਜਾ ਵੜੂੰਗਾ ਜਦੋਂ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ।
ਉਹੀ ਲੱਗਦਾ ਤਾਂ।
ਉਹੀ ਤਾਂ ਮੈਂ ਸੋਚੀ ਜਾਂਦਾ ਗਾ, ਗੱਲ ਸੁਣ ਲੈ ਮੇਰੀ, ਠੀਕ ਹੈ? ਚਾਚੇ ਨੂੰ ਕਿਵੇਂ ਮਾਰਨਾ ਵੀ ਆਪਣਾ ਨਾਮ ਵੀ ਨਾ ਆਵੇ। ਕਹਿੰਦੇ ਨਾ ਤੇ ਸੱਪ ਵੀ ਮਰ ਜੇ ਤੇ ਸੋਟੀ ਵੀ ਨਾ ਟੁੱਟੇ, ਉਹ ਕੰਮ ਕਰਨਾ।
ਅੱਜ ਕੱਲ ਇਹੋ ਜਿਹਾ ਕੁਝ ਨਹੀਂ ਹੈਗਾ, ਅੱਜ ਕੱਲ ਮਿੰਟਾਂ 'ਚ ਹੀ ਪਤਾ ਲੱਗ ਜਾਂਦਾ, ਸੁਰਾਗ ਹੀ ਇਹੋ ਜਿਹੇ ਮਿਲਦੇ ਆ।
ਉਹ ਯਾਰ ਸੁਰਾਗ ਛੱਡਣਾ ਨਹੀਂ ਕੋਈ, ਸਾਰਾ ਨਾਮ ਹੀ ਉਹ ਤੇ ਆਊਗਾ ਜਿਹੜੀ ਹੁਣ ਵਿਆਹ ਕੇ ਆਈ ਹੈਗੀ।
ਤੁਸੀਂ ਨਾ ਮੈਨੂੰ ਨਾ ਮਾਰ ਦਿਓ, ਮੈਂ ਇੱਥੇ ਇਕੱਲੀ ਕੀ ਕਰੂੰਗੀ?
ਤੂੰ ਗੱਲ ਕਿਉਂ ਨਹੀਂ ਸਮਝਦੀ? ਮੈਨੂੰ ਬਾਈ ਸਮਝਾ ਕੇ ਗਿਆ ਸਾਰਾ ਕੁਝ, ਠੀਕ ਹੈ? ਕਾਲੇ ਨੇ ਰਾਏ ਦਿੱਤੀ ਸੀ, ਉਹ ਮੈਨੂੰ ਕਹਿੰਦਾ ਵੀ ਐਂ ਕਰਕੇ ਆਹ ਹੱਲ ਕਰਨਾ ਪਊਗਾ, ਫੇਰ ਹੀ 7 ਦੇ 7 ਕਿੱਲੇ ਤੇਰੇ ਕੋਲੇ ਆਉਣਗੇ।
ਹੱਥ ਬੰਨੇ ਮੇਰੇ ਦੋਨੇ, ਇਹੋ ਜਿਹਾ ਕੋਈ ਕੰਮ ਨਾ ਕਰਿਓ ਕਿ ਕੱਲ ਨੂੰ ਇੱਥੇ ਮੈਂ ਇਕੱਲੀ ਰਹਿ ਜਾ, ਮੈਂ ਰੋਂਦੀ ਫਿਰਾਂ ਪਿੱਛੇ ਇਕੱਲੀ ਇੱਥੇ।
ਉਹ ਕਿਉਂ ਘਬਰਾਉਣੀ ਐ ਤੂੰ? ਨਾ ਘਬਰਾਇਆ ਕਰ, ਮੇਰੀ ਗੱਲ ਸੁਣ, ਮੈਂ ਬੈਠਾ ਨਾ, ਮੈਂ ਕਿਸੇ ਸਕੀਮ ਦੇ ਨਾਲ ਹੀ ਸੋਚੂੰਗਾ, ਕੋਈ ਨਾ ਕੋਈ ਹੱਲ ਹੋ ਜੂਗਾ ਆਪੇ। ਤੂੰ ਨਾ ਮੈਨੂੰ ਅੱਗੇ ਬਹੁਤ ਟੈਨਸ਼ਨ ਆ ਯਾਰ, ਐਵੇਂ ਦਿਮਾਗ ਨਾ ਖਰਾਬ ਕਰ, ਮੈਨੂੰ ਸੋਚ ਲੈਣ ਦੇ ਕਿਵੇਂ ਉਹਨੂੰ ਪਾਰ ਲਾਉਣਾ ਕਿਵੇਂ ਨਹੀਂ।
ਤੁਸੀਂ ਰਹਿਣ ਦਿਓ ਇਹੋ ਜਿਹੀਆਂ ਗੱਲਾਂ ਕਰਨ ਨੂੰ, ਕੋਈ ਨਾ ਆਪਾਂ ਬਹਿ ਕੇ ਗੱਲਾਂ ਨਾਲ ਹੀ ਗੱਲ ਕਰ ਲਾਂਗੇ, ਆ ਮਰਨ ਮਰਾਉਣੀਆਂ ਗੱਲਾਂ ਤੱਕ ਨਾ ਜਾਓ ਤੁਸੀਂ।
ਗੱਲਾਂ ਨਾਲ ਗੱਲ ਨਹੀਂ ਹੁੰਦੀ।
ਘਰ ਉੱਜੜ ਜਾਂਦੇ ਇਹੋ ਜਿਹੀ ਗੱਲਾਂ ਨਾਲ।
ਉਹ ਯਾਰ ਉਹਦੇ ਪੰਚਾਇਤ ਦੇ ਵਿੱਚ ਕਿੰਨਾ ਟਾਈਮ ਨਾਲ ਗੱਲ ਕਰੀਏ, ਆਈ ਗੱਲ ਕਿਸੇ ਵੇਲੇ ਨਹੀਂ ਆਈ ਨਾ।
3 ਕਿੱਲੇ ਤਾਂ ਆ ਗਏ ਨਾ, ਆਏ ਕਿਉਂ ਨਹੀਂ ਕਿਸੇ ਵੇਲੇ? ਕੋਈ ਗੱਲ ਨਹੀਂ, ਆਈ ਆਪਾਂ 4 ਕਿੱਲੇ ਵੀ ਲੈ ਲਾਂਗੇ। ਉਹ ਮੈਨੂੰ ਪਤਾ ਉਹ ਬਹੁਤਾ ਟਾਈਮ ਇਹੋ ਜਿਹੀ ਤੀਵੀਂ ਰਹਿੰਦੀ ਨਹੀਂ ਹੈਗੀ, ਅੱਜ ਬਥੇਰਾ ਕਲੇਸ਼ ਕੀਤਾ ਉਹਨੇ ਮੰਮੀ ਨਾਲ।
ਕਿਉਂ?
ਹਾਂ, ਮੰਮੀ ਨਾਲ ਬਾਲੇ ਚ ਲੜ ਪਈ, ਪਤਾ ਨਹੀਂ ਕਾਹ ਤੋਂ ਕਿਸ ਗੱਲੋਂ, ਬਥੇਰੀਆਂ ਗੱਲਾਂ ਸੁਣਾਂਗਾ ਮੰਮੀ ਨੂੰ, ਉਹ ਬੋਲਣਾ ਨਹੀਂ ਕੁਝ ਬੋਲਣਾ ਹੁੰਦਾ।
ਤਾਂ ਹੀ ਤਾਂ ਮੈਂ ਕਹਿਣਾ ਨਾ ਉਹਦਾ ਮੂੰਹ ਬੰਦ ਕਰਨਾ, ਜਦੋਂ ਚਾਚਾ ਮਰ ਗਿਆ ਨਾ ਉਦੋਂ ਉਹਦਾ ਮੂੰਹ ਆਪੇ ਬੰਦ ਹੋ ਜਾਊਗਾ। ਲੱਗੀ ਸਮਝ?
ਚਾਚਾ ਤਾਂ ਮਰ ਜੂਗਾ ਵੀ ਤੈਨੂੰ ਜੇਲ੍ਹ ਚ ਲੈ ਜਾਣਗੇ ਚੱਕ ਕੇ।
ਉਹ ਕਿਵੇਂ ਲੈ ਜਾਣਗੇ? ਉਹੀ ਮੈਨੂੰ ਸੋਚ ਤਾਂ ਲੈਣ ਦੇ, ਤੂੰ ਕਿਉਂ ਐਵੇਂ ਦਿਮਾਗ ਖਾਣ ਲੱਗਿਆ ਨਹੀਂ ਆ ਕੇ?
ਪਤਾ ਨਹੀਂ ਤੁਸੀਂ ਐ ਕਿਉਂ ਕਰਦੇ ਹੋ, ਕਿਉਂ ਕਿਸ ਦੇ ਮਗਰ ਲੱਗਦੇ ਹੋ, ਕਦੇ ਆਪਦੀ ਦਿਲ ਦੀ ਗੱਲ ਨਹੀਂ ਸੁਣਦੇ। ਪਹਿਲਾਂ ਚਾਚੇ ਮਗਰ ਲੱਗੇ ਹੋਏ ਸੀ, ਹੁਣ ਬਾਈ ਪਿੱਛੇ ਲੱਗ ਜਾਓ। ਮੈਂ ਤਾਂ ਹੈਰਾਨ ਹੋਈ, ਬਾਈ ਨੇ ਇਹੋ ਜਿਹਾ ਤੈਨੂੰ ਮੱਤ ਕਿਉਂ ਦਿੱਤੀ?
ਮੈਂ ਕਿਸੇ ਮਗਰ ਨਹੀਂ ਲੱਗਿਆ, ਠੀਕ ਆ ਨਾ? ਉਹਨੇ ਸਿਰਫ ਮੈਨੂੰ ਇੱਕ ਦੱਸਿਆ ਹੀ ਸੀਗਾ ਤੇ ਮੈਨੂੰ ਉਹਦੀ ਗੱਲ ਚੰਗੀ ਲੱਗ ਗਈ, ਮੈਂ ਮਗਰ ਨਹੀਂ ਲੱਗਿਆ। ਮੈਨੂੰ ਸੋਚਣ ਦੇ ਕਿਵੇਂ ਉਹਨੂੰ ਪਾਰ ਲਾਉਣਾ ਕਿਵੇਂ ਨਹੀਂ। ਬਸ ਮੈਂ ਟਿਕਾਣੇ ਲਾ ਕੇ ਹਟੂੰਗਾ ਚਾਚੇ ਨੂੰ, ਹੁਣ ਨਹੀਂ ਮੈਂ ਹਟਦਾ। 4 ਕਿੱਲੇ ਜ਼ਮੀਨ ਦੇ ਨਹੀਂ ਜਾਣ ਦਿੰਦਾ ਮੈਂ। ਭੂਆ ਆ ਗਈ ਇੱਥੇ, ਆ ਗਈ 3 ਕਿੱਲੇ, 3 ਕਿੱਲੇ ਨਾਲ ਦੱਸ ਕੀ ਬਣਦਾ ਹੈਗਾ?
ਨਹੀਂ ਜਾਂ ਉਹ 4 ਕਿੱਲੇ ਨਹੀਂ ਜਾਂਦੇ ਆਪਣੇ ਹੱਥੋਂ, ਤੁਸੀਂ ਕਿਉਂ ਨਹੀਂ ਸਮਝਦੇ? ਮਰਨ ਮਰਾਉਣੇ ਦੀ ਗੱਲਾਂ ਨਾ ਕਰੋ, ਕੱਲ ਨੂੰ ਤੁਹਾਨੂੰ ਕੁਝ ਹੋ ਗਿਆ ਫਿਰ ਮੈਂ ਕੀ ਕਰੂੰਗੀ?
ਤੂੰ ਕਿਉਂ ਰੋਨੀ ਆ? ਤੈਨੂੰ ਵਿਸ਼ਵਾਸ ਨਹੀਂ ਹੈਗਾ ਮੇਰੇ ਤੇ?
ਵਿਸ਼ਵਾਸ ਹੈਗਾ, ਪਰ ਇਹੋ ਜਿਹੀਆਂ ਗੱਲਾਂ 'ਚ ਨਹੀਂ, ਇਸ ਗੱਲ ਦਾ ਕੀ ਪਤਾ ਲੱਗਦਾ ਕਿਹਨੂੰ ਕੀ ਹੋ ਜੇ।
ਯਾਰ ਖੇਤ ਆਪੇ ਉਹਨੂੰ ਵੱਢ ਵੱਢ ਕੇ ਮਾਰ ਦਾਂਗੇ ਕਿਸੇ ਪਾਸੇ, ਚਾਰ ਦੇ ਵਿੱਚ ਦੱਬ ਦਾਂਗੇ, ਕੁਛ ਨਹੀਂ ਪਤਾ ਲੱਗਦਾ, ਠੀਕ ਆ?
ਰਹਿਣ ਦੋ, ਰਹਿਣ ਦੋ, ਤੁਸੀਂ ਇਹੋ ਜਿਹਾ ਕੁਝ ਨਾ ਸੋਚੋ, ਮੈਂ ਤੁਹਾਡੇ ਪੈਰੀ ਪੈਣੀ ਆ, ਤੁਸੀਂ ਇਹੋ ਜਿਹਾ ਕੰਮ ਨਾ ਕਰੋ।
ਫਿਰ ਹੋਰ ਕੀ ਕਰਾਂ ਦੱਸ, ਤੂੰ ਦੇ ਕੋਈ ਰਹਿ, ਦੱਸ ਕੀ ਕਰਾਂ?
ਕੋਈ ਗੱਲ ਨਹੀਂ, ਬਹਿ ਕੇ ਗੱਲ ਕਰ ਲਾਂਗੇ।
ਬੇਬੇ ਆਪ ਨੀ ਮੇਰੇ ਨਾਲ ਵੀ ਗੱਲ ਕਰਦੀ, ਜੇ ਮੈਂ ਕਹਾਂ ਵੀ ਬੇਬੇ ਗੱਲ ਕਰ ਲੈ, ਨਾ ਉਹ ਗੱਲ ਕਰਦੀ ਹੈਗੀ, ਨਾ ਤੂੰ ਗੱਲ ਕਰਦੀ ਹੈਗੀ।
ਫਿਰ ਹੁਣ ਕੀ ਹੋ ਜਾਊਗਾ? ਹੁਣ ਮਾਰਿਆ ਹੋਊਗਾ ਫਿਰ ਉਹਨੂੰ ਤੁਸੀਂ?
ਮਾਰੂੰਗਾ ਹੀ ਹੁਣ ਮੈਂ ਸੋਚ ਲਿਆ ਬਸ।
ਹਾਂ,
ਪਤਾ ਨਹੀਂ ਲੱਗਦਾ ਮੈਨੂੰ ਕੀ ਕਰਾਂ ਕੀ ਨਹੀਂ, ਦਿਮਾਗ ਖਰਾਬ ਹੋਇਆ ਪਿਆ, ਸਮਝੋ ਬਾਹਰ ਹੋ ਗਈ ਗੱਲ ਮੇਰੇ।
ਸਮਝ ਤਾਂ ਆਪੇ ਬਾਹਰ ਹੋਊਗੀ ਜੇ ਇਹੋ ਜਿਹਾ ਕੁਝ ਸੋਚਦੇ ਹੋ। ਇਹੋ ਜਿਹਾ ਕੁਝ ਨਾ ਸੋਚੋ, ਕੋਈ ਗੱਲ ਨਹੀਂ, 3 ਕਿੱਲੇ ਮਿਲ ਗਏ, ਆਰਾਮ ਨਾਲ। 3 ਕਿੱਲੇ ਵੀ ਬਹੁਤ ਹੁੰਦੇ ਆ। ਹੈਂ,
ਬਹੁਤ ਹੁੰਦੇ ਆ ਨਾਲੇ ਨਾ। ਕੀ ਕਹਿੰਦੀ ਸੀ ਅੱਜ ਉਹ?
ਕਹਿੰਦੀ ਸੀ, ਕਹਿੰਦੀ ਤੂੰ ਮੰਮੀ ਨੂੰ ਕਹਿੰਦੀ ਤੂੰ ਦਿਓਰ ਘਰੇ ਰੱਖ ਛੱਡਿਆ ਸੀਗਾ, ਜਾਣ ਕੇ ਨਹੀਂ ਵਿਆਹ ਹੈ।
ਹਾਂ, ਉਹ ਗੱਲਾਂ ਬਣਾਉਂਦੀ ਹੈ ਨਾ, ਮੈਂ ਤੈਨੂੰ ਦੱਸੀ ਨਾ, ਇਹ ਗੱਲਾਂ ਮੈਥੋਂ ਸਹਿਣ ਨਹੀਂ ਹੁੰਦੀਆਂ, ਨਹੀਂ ਹੁੰਦੀਆਂ। ਤੁਸੀਂ ਮੇਰੇ ਕੋਲ ਨਾ ਕਰੋ ਇਹ ਗੱਲਾਂ ਆ ਕੇ, ਕੰਮ ਬਾਜੂਗਾ ਇੱਥੇ।
ਕੰਮ ਵਧਿਆ ਹੀ ਪਿਆ ਸਾਨੂੰ, ਤੁਸੀਂ ਆਹ ਕੁਛ ਸੋਚੀ ਜਾਂਦੇ ਤੁਸੀਂ।
ਹਾਂ ਸੋਚੀ ਜਾਂਦੇ, ਸੋਚੂਗਾ ਹੀ ਮੈਂ ਤਾਂ ਹੁਣ। ਬੇਬੇ ਕਿੱਥੇ ਹੈਗੀ?
ਬੇਬੇ ਤਾਂ ਅੰਦਰ ਆ।
ਬੁਲਾ ਬੇਬੇ ਨੂੰ ਉਰੇ।
ਬੇਬੇ,
ਆ ਜਾਂਦੇ ਬੇਬੇ ਨੂੰ, ਬੇਬੇ ਨਾਲ ਕਰਦਾ ਗੱਲ। ਕੋਈ ਨਹੀਂ, ਬੇਬੇ ਨੂੰ ਦੱਸੂਗਾ। ਬੇਬੇ ਤਾਂ ਆਪ ਦੇਖ ਲਈ ਤੂੰ, ਰਾਜੀ ਹੋਊਗੀ ਇਸ ਗੱਲ ਪਿੱਛੇ।
ਬੇਬੇ ਕਿਉਂ ਰਾਜੀ ਹੋਊਗੀ? ਉਹ ਕਿਉਂ ਜਾਊਗੀ ਮੇਰਾ ਪੁੱਤ ਜੇਲ੍ਹ 'ਚ ਜਾਵੇ?
ਹੋਰ ਕੀ, ਓਏ ਜੇਲ੍ਹ 'ਚ ਨਹੀਂ ਜਾਂਦਾ।
ਆ ਵੇਖ ਲਓ ਮੈਂ ਕਿਹੋ ਜਿਹੀਆਂ ਗੱਲਾਂ ਕਰਦਾ।
ਕੀ ਹੋ ਗਿਆ?
ਕਹਿੰਦਾ ਚਾਚੇ ਨੂੰ ਵੱਢੂ, ਕਹਿੰਦਾ ਮੈਂ।
ਨਹੀਂ ਵਧੀਆ ਵੱਢ ਦਾਂ ਦੇ ਢੇੜ ਨੂੰ।
ਤੇ ਹੋਰ ਬੇਬੇ ਵੱਢਣਾ ਹੀ ਪਊਗਾ।
ਹਾਂ
3 ਕਿੱਲੇ ਨੂੰ ਦੱਸ ਕੀ ਬਣੂਗਾ? ਐਵੇਂ ਰੌਲਾ ਪਾਉਂਦਾ ਸਾਰੇ ਪਿੰਡ ਦੇ ਵਿੱਚ, ਪਤਾ ਕਿੰਨੀ ਬਦਨਾਮੀ ਹੁੰਦੀ ਹੈ, ਬਾਹਰ ਕਿਸੇ ਪਾਸੇ ਮੂੰਹ ਦਿਖਾਉਣ ਜੋਗੀ ਨਹੀਂ ਰਹੇ
ਮਾਂ ਜੇ ਇਹਨੂੰ ਜੇਲ੍ਹ ਪੁਲਿਸ ਚੱਕ ਲੱਗੀ ਫੇਰ ਕੀ ਕਰਾਂਗੇ?
ਕੋਈ ਨਾ ਆ ਜਾਊਗਾ ਬਥੇਰਾ, ਕਰਾ ਲੂੰਗੀ ਮੈਂ ਜ਼ਮਾਨਤ, ਕੁਛ ਨਹੀਂ ਹੁੰਦਾ, ਪਰ 4 ਕਿੱਲੇ ਨਹੀਂ ਛੱਡਣੇ।
ਲੋਕ। ਬਸ
ਨਾਲੇ ਅੱਜ ਪਤਾ ਪੁੱਤ ਉਹ ਕਿੰਨਾ ਬੋਲਦੀ ਸੀ।
ਮੈਂ ਤੈਨੂੰ ਕਹੀ ਤਾਂ ਜਾਣਾ ਬੇਬੇ, ਉਹ ਤਾਂ ਉਹਨੇ ਤਾਂ ਬੋਲਣਾ ਹੀ ਬੋਲਣਾ।
ਹਾਂ
ਚਾਚਾ ਚਾਚਾ ਤਾਂ ਜਾ ਵੜਦਾ ਇਧਰੋਂ ਸਾਈਕਲ ਤੇ ਚੜ ਕੇ ਇੱਧਰ ਨੂੰ ਲੰਘ ਗਿਆ, ਉਹਨੂੰ ਤਾਂ ਸ਼ਰਮ ਨਹੀਂ ਹੈਗੀ। ਮੈਨੂੰ ਤਾਂ ਸ਼ਰਮ ਆਉਂਦੀ ਹੈ ਨਾ ਜਦੋਂ ਬਾਹਰ ਜਾਣਾ, ਕਦੇ ਕੋਈ ਰੋਕ ਲੈਂਦਾ, ਕਦੇ ਕੋਈ ਰੋਕ ਲੈਂਦਾ ਮੈਨੂੰ।
ਮੰਮੀ ਤੂੰ ਵੀ ਦਿਮਾਗ ਨਾਲ ਸੋਚ, ਜੇ ਇਹਨੂੰ ਕੁਝ ਹੋ ਗਿਆ ਲੜਾਈ 'ਚ ਫੇਰ।
ਇਹੋ ਜਿਹੀਆਂ ਗੱਲਾਂ ਬੋਲਦੇ ਆ ਮਾਂ ਉਹ ਤੇਰੇ ਬਾਰੇ, ਮੈਨੂੰ ਮੇਥੋਂ ਸੁਣੀਆਂ ਨਹੀਂ ਜਾਂਦੀਆਂ, ਉੱਥੇ ਮੈਥੋਂ ਕੋਈ ਕਿਸੇ ਹੋਰ ਦੇ ਸਰੋਪਾ ਪੈ ਜਾਊਗਾ।
ਪੁੱਤ ਮੈਂ ਤੈਨੂੰ ਇੱਕ ਗੱਲ ਕਹਾਂ, ਠੀਕ ਹੈ ਚੱਲ ਉਹਨੂੰ ਮਾਰ ਦੀ, ਪਰ ਤੂੰ ਨਾ ਮਾਰੀ, ਕਿਸੇ ਤੋਂ ਮਰਵਾ ਦੇ।
ਹਾਂ,
ਲੈ ਨੀ ਮਾਂ ਪੁੱਤ ਇੱਕੋ ਜਿਹੇ ਹੋਏ ਪਏ ਕਿ ਕਿੱਧਰੋਂ ਮਰਨ ਮਰਾਉਣ ਦੀਆਂ ਗੱਲਾਂ ਆ ਗਈਆਂ।
ਹਾਂ
ਪੈਸਾ ਲੱਗੂਗਾ ਬੇਬੇ।
ਕੋਈ ਨਾ ਪੈਸਾ ਲਾ ਦਾਂਗੇ, ਪੈਸੇ ਦਾ ਕੀ ਹੈ, ਪਰ ਤੂੰ ਨਾ ਜੇਲ੍ਹ ਜਾਈ ਪੁੱਤ।
ਹੈ ਕਰਦਾ ਮੈਂ ਗੱਲ ਕਿਸੇ ਨਾਲ, ਕੋਈ ਗੱਲ।
ਹਾਂ, ਤੂੰ ਕਿਸੇ ਹੋਰ ਨਾਲ ਕਰ।
ਤੂੰ ਚੁੱਪ ਕਰ ਜਾ, ਤੂੰ ਸਾਡੀ ਗੱਲ ਦੇ ਵਿੱਚ ਨਾ ਬੋਲ, ਤੈਨੂੰ ਪਤਾ ਨਹੀਂ, ਤੂੰ ਆਈਆਂ ਹਜੇ ਹੋਣਾ, ਤੈਨੂੰ ਸਾਡੇ ਘਰ-ਬਾਰ ਦਾ ਕੁਝ ਨਹੀਂ ਪਤਾ ਕੀ ਸਿਸਟਮ ਹੈ ਕੀ ਨਹੀਂ, ਠੀਕ ਹੈ?
ਹਾਂ, ਤੂੰ ਨਾ ਬੋਲ।
ਜਿੰਨਾ ਕੁ ਤੈਨੂੰ ਪਤਾ ਉਸ ਹਿਸਾਬ ਨਾਲ ਚੱਲ। ਮੈਂ ਤੇ ਮਾਂ ਵਿਆਹ ਨਾ ਆਪੇ ਲੋਟ ਕਰ ਲਾਂਗੇ ਚਾਚੀ ਨੂੰ।
ਨਾ ਮਾਂ, ਫਿਰ ਜੇ ਜੇਲ੍ਹ 'ਚ ਜਾਵੜਾ ਤੂੰ ਕੀ ਕਰੇਂਗੀ? ਪਹਿਲਾਂ ਕੀ ਕਰਤਾ ਸੱਤ, ਪਹਿਲਾਂ 7.5 ਕਿੱਲੇ ਤੂੰ ਗਵਾਏ ਹੈ, ਜੇ ਇਹਨੂੰ ਗਵਾਤਾ ਫਿਰ?
ਨਹੀਂ ਨਹੀਂ ਜਾ, ਤੂੰ ਗੱਲ ਸੁਣ, ਫਿਰ ਚੁੱਪ ਕਰ, ਮੇਰੀ ਗੱਲ ਸੁਣ, ਗੱਲ ਹੀ ਇਹੋ ਜਿਹੀ ਕਰੂ, ਨਾਲੇ ਸੱਪ ਮਰ ਜੂ ਨਾਲੇ ਸੋਟਾ ਰਹਿ ਜੂ।
ਉਹ ਕੁਛ ਇਹੀ ਇਹਨੂੰ ਮੈਂ ਗੱਲ ਕਹੀ ਹੈ ਨਾ ਵੀ ਮੈਨੂੰ ਸੋਚ ਲੈਣ ਦੇ ਦਿਮਾਗ ਨਾਲ।
ਹਾਂ ਹਾਂ
ਮੈਂ ਇਹੀ ਗੱਲ ਸੋਚੀ ਨਾ ਸੀ ਬੇਬੇ ਵੀ ਜੇ ਮੈਂ ਉਹਨੂੰ ਮਾਰਦਾ, ਠੀਕ ਹੈ, ਜਾਂ ਤਾਂ ਹੁਣ ਲੋਕਾਂ ਨੂੰ ਸਾਰੇ ਪਿੰਡ ਦੇ ਵਿੱਚ ਤਾਂ ਰੌਲਾ ਪੈ ਗਿਆ, ਠੀਕ ਹੈ, ਤੇ ਜੇ ਜ਼ਮੀਨ ਆਪਾਂ ਮਾਰਦਾ ਤਾਂ ਭੂਆ ਨੂੰ ਵੀ, ਭੂਆ ਦਾ ਸ਼ੱਕ ਮੇਰੇ ਤੇ ਜਾਊਗਾ ਜਾਂ ਤੇਰੇ ਤੇ ਜਾਊਗਾ ਵੀ ਇਹਨੇ ਕਰਾਇਆ ਕੁਛ ਨਾ ਕੁਛ, ਠੀਕ ਹੈ।
ਹਾਂ ਹਾਂ ਹਾਂ,
ਆਪਾਂ ਕੇਸ ਹੀ ਇਹ ਜਿਹਾ ਬਣਾਉਣੇ ਆ, ਠੀਕ ਹੈ, ਕਿਸੇ ਨੂੰ ਰੁਪਈਏ ਦੇ ਕੇ ਇਹ ਸਾਈਕਲ ਤੇ ਜਾਂਦਾ ਹੁੰਦਾ, ਕੋਈ ਟਰੱਕ ਚੜਾ ਦੇ ਉੱਤੇ।
ਟਰੱਕ ਚੜਾ ਦੇ ਜਾਂ ਕੋਈ ਸਕੀਮ ਇਹੋ ਜਿਹੀ ਹੋਵੇ ਜਿਹੜਾ ਇਹਦੀ ਤੀਵੀਂ ਤੀ ਪੈ ਜੇ ਉਸੇ ਤੀ ਵੀ ਇਹਨੇ ਕੁਛ ਕਰਵਾਤਾ,
ਫਿਰ ਪਾਰਾ ਦੇ ਦਿੰਨੇ ਆ, ਹੋਰ ਤਾਂ ਕੋਈ ਹੱਲ ਨਹੀਂ ਹੈ। ਕਹਿ ਦਾਂਗੇ ਹੌਲੀ ਹੌਲੀ ਮਰ ਜੂ, ਆਪੇ ਮਰ ਜੂਗਾ, ਕਿਸੇ ਨਾ ਕਿਸੇ ਹਿਸਾਬ ਨਾਲ ਉਹਨੂੰ ਫੜਾ ਦਿੰਨੇ ਆ, ਠੀਕ ਹੈ, ਜਾਂ ਕਿਸੇ ਸਬਜ਼ੀ 'ਚ ਪਾ ਦਿੰਨੇ ਆ, ਖੇਤੋਂ ਸਬਜ਼ੀ ਦਾ ਤੋੜਦਾ ਹੀ ਹੁੰਦਾ, ਆਪੇ ਬਣਾਊਗੀ ਸਬਜ਼ੀ ਉਹ ਜੋ ਲੈ ਕੇ ਆਂਦਾ ਹੈਗਾ, ਦੋਨੇ ਮਰ ਜਾਣਗੇ ਨਾਲੇ ਹੈ, ਸਾਰਾ ਕੁਝ ਹੀ ਆਪਣੇ ਕੋਲ ਰਹਿ ਜਾਊਗਾ।
ਉਹਦੇ ਨਾਲ ਮਰ ਜੂ। ਸਕੀਮ ਤਾਂ ਤੇਰੀ ਆ ਵੀ ਠੀਕ ਲੱਗੀ ਮੈਨੂੰ, ਫੇਰ ਵਧੀਆ। ਹਾਂ
ਕਿਉਂ, ਕੀ ਕਹਿਨੀ ਹੈ?
ਮੈਂ ਤਾਂ ਇਨਸਾਫ ਦੀ ਤੁਹਾਡੀ ਇਹਨਾਂ ਗੱਲਾਂ 'ਚ।
ਫਿਰ ਹੁਣ ਕਰੀਏ ਕੀ? ਕੁਛ ਨਾ ਕੁਛ ਤਾਂ ਕਰ, ਨਾਲੇ ਤੈਨੂੰ ਜ਼ਮੀਨ ਚਾਹੀਦੀ ਹੈਗੀ।
ਤੇ ਜ਼ਮੀਨ ਐਂ ਤਾਂ ਨਹੀਂ ਕਿਸੇ ਨੂੰ ਮਾਰ ਕੇ ਜ਼ਮੀਨ ਚਾਹੀਦੀ ਆ।
ਮੇਰੀ ਗੱਲ ਸੁਣ ਲੈ ਬੇਬੇ, ਬਾਈ ਮੈਨੂੰ ਕਹਿ ਗਿਆ, ਕਹਿੰਦਾ ਜੇ 7 ਦੇ 7 ਕਿੱਲੇ ਤੇਰੇ ਕੋਲ ਨਾ ਆਏ ਨਾ, ਤੇ ਕਹਿੰਦਾ ਤੁਹਾਡੀ ਕੁੜੀ ਨੂੰ ਮੈਂ ਤੁਰ ਕੇ ਜਾਊਂਗਾ ਇੱਥੇ।
ਹਾਂ ਹੂੰ,
ਦੱਸ ਕੀ ਕਰਾਂਗੇ ਫਿਰ? ਦੋਨੇ ਪਾਸੇ ਬਦਨਾਮੀ ਥੋੜੀ ਖੱਟਣੀ ਹੈ, ਇੱਕ ਪਾਸੇ ਤਾਂ ਹੋ ਗਿਆ ਜਿਹੜਾ ਕੁਛ ਹੋਣਾ ਸੀਗਾ। ਹੁਣ
ਫਿਰ ਤੂੰ ਇਹ ਵੀ ਸੋਚ, ਫਿਰ ਨਾਲੇ ਤੂੰ ਕਹਿੰਦੀ ਆ ਕਿ ਮੇਰਾ 14 ਕਿੱਲਿਆਂ ਤੇ ਰਿਸ਼ਤਾ ਕਰਿਆ ਸੀ, ਜੇ 14 ਕਿੱਲੇ ਨਾ ਬਣੇ ਮੈਂ ਪੇਕਿਆਂ ਦੇ ਜਾਊਂ, ਉਧਰੋਂ ਮੇਰੀ ਧੀ ਬੈਠੂਗੀ, ਫਿਰ ਕੋਈ ਤਾਂ ਹੀਲਾ ਕਰਨਾ ਹੀ ਪਊ ਆਪਾਂ ਨੂੰ ਜ਼ਮੀਨ ਮਾਰੇ।
14 ਕਿੱਲੇ ਥੋੜੀ ਐਵੇਂ ਬਣ ਜਾਣਗੇ, ਮਾਰੀ ਜਾਂਦੀ ਆ ਤੂੰ ਆਪਦੀ ਭਕਾਈ।
ਹਾਂ ਕਮਲੀਏ, ਦਿਮਾਗ ਨਾਲ ਸੋਚ, ਇਹ ਵੀ ਐਡਾ ਪਾਗਲ ਨਹੀਂ ਵੀ ਜਿਹੜਾ ਉਹੀ ਉਹਨੂੰ ਮਾਰ ਦੂਗਾ ਜਾ ਕੇ।
ਨਾਲੇ ਬੇਬੇ ਮੇਰੀ ਗੱਲ ਸੁਣ, ਜਿਹੜੀ ਜ਼ਮੀਨ ਚਾਚੇ ਦੇ ਹਿੱਸੇ ਆਉਂਦੀ ਆ ਉਹਦੇ ਵਿੱਚੋਂ ਨਿਕਲਣਾ 4x4 ਜਿਹੜਾ ਹੁਣ ਰੋਡ ਬਣੀ ਜਾਂਦਾ ਹੈਗਾ, ਤੇ ਫਿਰ ਦੇਖ ਲੈ ਹੁਣ
ਹਾਂ ਹਾਂ ਹਾਂ, ਕਰੋੜਾਂ ਦੀ ਜ਼ਮੀਨ ਹੈ ਉਹ, ਤੂੰ ਦੇਖੀ ਤਾਂ ਜਾਈ।
ਮੂੰਹ ਮੰਗਾ ਰੁਪਈਆ ਸਿੱਟਣਗੇ ਉਹ, ਘਰੇ ਆਉਣਗੇ ਚੈੱਕ ਲੈ ਕੇ, ਦੇਖ ਲੈ ਹੁਣ ਤੂੰ।
ਹਾਂ ਹਾਂ,
ਮੈਨੂੰ ਉਹਨਾਂ ਪੈਸਿਆਂ ਦਾ ਲਾਲਚ ਨਹੀਂ ਹੈਗਾ ਜਿੰਨਾ ਮੈਨੂੰ ਆਇਆ ਵੀ ਜੇ ਤੁਹਾਨੂੰ ਕੁਛ ਹੋ ਗਿਆ ਤੁਸੀਂ ਜੇਲ੍ਹ 'ਚ ਜਾਵੜੇ, ਮੁੜ ਕੇ ਕੀ ਕਰਾਂਗੇ ਅਸੀਂ ਪਿੱਛੋਂ।
ਬੇਬੇ ਤੂੰ ਇਹਨੂੰ ਸਮਝਾ ਦੇ, ਮੈਂ ਇੱਥੋਂ ਨਹੀਂ ਰਹਿੰਦਾ, ਮੱਥਾ ਮਾਰਿਆ ਜਾਂਦਾ,
ਹੁਣ ਤੁਸੀਂ ਕਿੱਧਰ ਚੱਲੇ ਹੋ?
ਮੇਰੀ ਗੱਲ ਸੁਣ ਪੁੱਤ, ਤੂੰ ਗੱਲ ਸੁਣ ਕੇ ਜਾਈ।
ਕਿਤੇ ਨਹੀਂ ਜਾਂਦਾ, ਇੱਥੇ ਹੀ ਆ ਮੈਂ।
ਹਾਂ ਨਹੀਂ, ਮੇਰੀ ਗੱਲ ਸੁਣ ਕਮਲੀਏ, ਤੂੰ ਦਿਮਾਗ ਨਾਲ ਚੱਲੂਗਾ, ਇਹ ਐਡਾ ਪਾਗਲ ਨਹੀਂ ਵੀ ਜਾਣ ਸਾਰ ਜਾ ਕੇ ਉਹਦੇ ਕਹੀ ਸਿਰ 'ਚ ਮਾਰੂ ਜਾਂ ਉਹਨੂੰ ਮਾਰ ਦੂਗਾ।
ਮਾਂ ਕੁਛ ਨਹੀਂ ਪਤਾ, ਮੈਂ ਗੁੱਸੇ 'ਚ ਕੁਛ ਵੀ ਹੋ ਸਕਦਾ।
ਨਹੀਂ ਮੇਰਾ ਪੁੱਤ ਐਡਾ ਪਾਗਲ ਨਹੀਂ, ਉਹ ਦਿਮਾਗ ਨਾਲ ਚੱਲਦਾ, ਗੁੱਸੇ ਨਾਲ ਨਹੀਂ ਚੱਲਦਾ।
ਹੁਣ ਕਿੱਧਰ ਵਗ ਗਿਆ?
ਹਾਂ ਦੇਖ ਲੈ, ਚੱਲ ਦੇਖ ਕੇ ਆਈਏ ਕਿਤੇ ਹੁਣ ਆਪਾਂ ਟੱਪ ਜੀ ਉਹ।
ਕਿਵੇਂ ਆ ਓਏ?
ਆਇਓ ਤੂੰ ਕਰਦਾ ਰਹਿਣਾ ਉਹ ਪਰਨਾ ਜਿਹਾ ਬੰਨ ਕੇ।
ਉਹ ਯਾਰ ਮੈਂ ਉਲਝਿਆ ਪਿਆ ਸੀ ਯਾਰ, ਭਾਵੇਂ ਜੋ ਕੱਖ ਹੀ ਵਾਲੇ ਉਹੀ ਦੇਖਿਆ ਮੈਂ ਇੱਕ ਮੈਂ ਵੇਂਦਾ ਸੀ, ਮੈਂ ਕਿਹਾ ਯਾਰ ਉੱਤੇ ਰੱਬ ਜਾ ਗਾਇਦਾ ਫਿਰਦਾ, ਕਿਵੇਂ ਕਰਕੇ ਮੋਟਰ ਚੱਲੀ ਜਾਂਦੇ ਕਿ ਬੰਦ ਕਰ ਦਗੇ।
ਮੋਟਰ ਤਾਂ ਇਹਦਾ ਰੱਬ ਦਾ ਤਾਂ ਕੀ ਪਤਾ ਮੀਂਹ ਆ ਪਾਵੇ ਜਾਂ ਪਾਸੇ ਲੰਘ ਜੇ ਯਾਰ। ਮੈਂ ਤੈਨੂੰ ਐਂ ਕਹਿੰਦਾ, ਕੱਖ ਕਿਉਂ ਨਹੀਂ ਕੱਢਦਾ? ਲੇਬਰ ਲੂਬਰ ਪਾਲਾ ਕਹਿੰਦਾ ਕਿੱਥੇ ਕੱਢ।
ਉਹ ਹੁਣ ਕੱਢੂਗਾ, ਵਿਹਲਾ ਨਹੀਂ ਸੀ ਮੈਂ, ਥੋੜਾ ਉਲਝਿਆ ਫਿਰਦਾ ਸੀ।
ਤੂੰ ਉਲਝੇ ਹੀ ਰਹਿਣਾ ਮੇਰਾ ਸਾਲਾ, ਕਿਸੇ ਪਾਸੇ ਰੈਲਾ ਵੀ ਰਹਿ ਜਾ ਕਰ।
ਓਏ ਆ ਜਾ, ਤੈਨੂੰ ਦੱਸਦਾ ਯਾਰ ਗੱਲ ਸਾਰੀ, ਭੈਣ ਦਾ ਹੋਰ ਹੀ ਸਿਆਪਾ ਹੋ ਗਿਆ।
ਕੀ ਹੋ ਗਿਆ?
ਉਹ ਯਾਰ ਉਹ ਬਾਪੂ ਦਾ ਲਿਹਾਜੀ ਨਹੀਂ ਸੀ ਨਾਲ ਦੇ ਪਿੰਡ ਵਾਲਾ, ਉਹਨਾਂ ਦਾ ਬਖਤੌਰੇ ਕਾ, ਉਹਨਾਂ ਦਾ ਮੈਂ ਰਿਸ਼ਤਾ ਕਰਾਤਾ ਯਾਰ ਕੁੜੀ ਦਾ।
ਹੂੰ ਹੂੰ ਅੱਛਾ।
ਤੇ ਕਰਾ ਮੈਂ ਆਪਦੇ ਸਾਲੇ ਨੂੰ ਹੀ ਦਿੱਤਾ।
ਠੀਕ ਆ।
ਤੇ ਉਹ ਭੈਣ ਦਾ ਐ ਹੋ ਗਿਆ ਕੰਮ ਯਾਰ, ਜੇ ਉਹਨਾਂ ਨੇ 14 ਕਿੱਲੇ ਜ਼ਮੀਨ ਕਹੀ ਸੀ ਤੇ ਉਹਦੇ ਨਾਲ ਚਾਚਾ ਸੀਗਾ ਛੜਾ ਸੀ ਉਹ, ਤੇ ਉਹਨੇ ਵਿਆਹ ਵੂਹ ਨਹੀਂ ਕਰਾਇਆ ਸੀ, ਤੇ ਉਹਨੇ ਵੀ ਉਹਦਾ ਹਾਮੀ ਭਰੀ ਯਾਰ, ਕਹਿੰਦਾ ਵੀ ਮੈਂ ਵੀ ਆਪਦੇ 7 ਕਿੱਲੇ ਨੂੰ ਦਊਂ, 14 ਕਿੱਲਿਆਂ ਤੇ ਬਈ ਮੈਂ ਕਰਾਤਾ ਸਾਕ।
ਹੂੰ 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 ਹੂੰ
ਮੈਂ 2 ਟਰੱਕ ਭਰਾ ਕੇ ਸਮਾਨ ਦੇ ਦਿੱਤੇ ਯਾਰ, ਹੈ ਸਾਰਾ ਪੈਸਾ ਧੇਲਾ ਸਿਆਉਣਾ ਸੱਪਾ ਪੂਰਾ ਗੱਜ ਵੱਜ ਕੇ ਕਰਾਤਾ ਕੰਮ।
ਹੂੰ 14 ਕਿੱਲੇ ਕਿਹੜਾ ਥੋੜੇ ਹੁੰਦੇ ਆ।
ਹਾਂ ਤੇ ਹੁਣ ਉਹਨਾਂ ਨੇ ਯਾਰ ਵਿਆਹ ਕਰਾ ਲਿਆ ਉਹਦੇ ਚਾਚੇ ਨੇ।
ਅੱਛਾ।
ਹੁਣ ਜ਼ਮੀਨ ਰਹਿ ਗਈ 7 ਕਿੱਲੇ ਯਾਰ। ਹੁਣ ਮੈਂ ਉਧਰ ਫਸਦਾ, ਉਧਰ ਵੀ ਹੁਣ ਘਰ ਵਾਲਾ ਕੰਮ ਹੀ ਆ ਯਾਰ, ਅਗਲਾ ਕਹਿੰਦਾ ਯਾਰ ਬਈ ਤੂੰ ਕਰਾਇਆ ਐਂ ਕਰਕੇ ਮੈਂ ਉਧਰ ਫਸ ਗਿਆ ਯਾਰ, ਉਲਝਿਆ ਫਿਰਦਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਭੈਣ ਦਾ ਵੀ ਕੀ ਕਰੀਏ ਕੀ ਨਾ ਕਰੀਏ। ਤੇਰਾ ਤਾਂ ਹੁਣ ਕੱਖ ਵੱਖ ਕਰਿਆ ਸੀ ਕਰਕੇ ਤੇ ਸੱਦ ਲਿਆ ਪੰਚਾਇਤ ਚ।
ਹੂੰ ਹੂੰ
ਮੈਂ ਕਿਹਾ ਵੀ ਭਾਈ ਕਰ 14 ਪੂਰੇ ਹੁਣ, ਨਹੀਂ ਭਾਈ ਮੈਂ ਲੈ ਕੇ ਜਾਂਦਾ ਕੁੜੀ ਨੂੰ, ਆਪਦਾ ਨਿਬੇੜੋ ਫਿਰ ਸਾਡੇ ਨਾਲ।
ਹਾਂ, ਹੱਲੀ ਨਹੀਂ ਫਿਰ ਬਈ ਦੁਕਾਨ ਵਿਚਾਰਾ ਬੰਦਾ ਝੂਠਾ ਪੈਂਦਾ।
ਤਾਂ ਭੂਆ ਭਾ ਆਈ ਸੀ ਤੇ ਉਹਨੇ ਵਿੱਚ ਪੈ ਕੇ ਐਂ ਕਿਉਂ ਕਰਾਤਾ ਕੰਮ ਵੀ ਕਹਿੰਦੀ
ਹੂੰ ਉਹ ਫਿਰ ਯਾਰ ਮਰੇ ਮੁੱਕਰੇ ਦਾ ਕੀ ਇਲਾਜ ਆ ਭੈਣ ਨਾਲ, ਜਿਹੜਾ ਬੰਦਾ ਵਿਚੋਲਾ ਹੁੰਦਾ ਐਂ ਤਾਂ ਗਾਲਾਂ ਮਿਲਦੀਆਂ ਵਿਚੋਲੇ ਨੂੰ।
ਉਹ ਯਾਰ ਗਾਲਾਂ ਵਾਲਾ ਕੰਮ ਹੀ ਆ। ਹੁਣ ਭੂਆ ਸੱਦ ਲਈ ਹੈ, ਭੂਆ ਕਹਿੰਦੀ ਵੀ ਐਂ ਕਰ ਵੀ ਭਾਈ ਉਦੋਂ ਤੂੰ ਹਾਮੀ ਭਰੀ ਸੀ, ਬਾਕੀ ਤੈਨੂੰ ਸਾਂਭਿਆ ਹੈ।
ਹੂੰ ਹੂੰ ਇਧਰ ਹੋ ਜਾ ਮੜਿਆ ਬਾਈ ਕੇ। ਹੂੰ ਹੂੰ
ਤੇ ਕਹਿੰਦੀ ਵੀ ਜ਼ਮੀਨ ਤੂੰ ਐਂ ਕਰ 3 ਕਿੱਲੇ ਦੇ ਦੇ ਇਹਨੂੰ, ਤੇ 4 ਕਿੱਲਿਆਂ ਦੀ ਭਾਈ ਤੂੰ ਆਪਦੀ ਫਸਲ ਵੱਢ ਲਿਆ ਕਰ ਤੇ ਬੀਜ ਲਿਆ ਕਰ, ਹੈ ਇਹਨੂੰ 4 ਕਿੱਲੇ ਸਾਂਭ ਲਾ, 3 ਤਾਂ ਭਾਈ ਇਹਨਾਂ ਨੂੰ ਦੇ ਕਿੱਲੇ।
ਹੂੰ ਆ ਵੀ ਹੂੰ ਹੂੰ
ਹੁਣ ਯਾਰ 3 ਕਿੱਲੇ ਜ਼ਮੀਨ ਤਾਂ ਉਹਨੇ ਦੇਤੀ, ਹੁਣ ਰੌਲਾ ਰਹਿੰਦੇ 4 ਕਿੱਲਿਆਂ ਦਾ, ਮੈਂ ਜ਼ਿਆਦਾ ਵੀ ਉਹ ਕਿਵੇਂ ਲੋਟ ਆਊ ਯਾਰ ਕੜਾ।
ਹੂੰ ਅੱਛਾ, ਉਹ ਜੁਲ ਜਾ ਫਿਰਦਾ ਨੂੰ ਉਹ ਸਰਪੰਚ ਨਾਲ।
ਹਾਂ ਉਧਰ ਉਲਝਿਆ ਪਿਆ ਸੀ।
ਹੂੰ ਤੇਰਾ ਦਿਮਾਗ ਕੀ ਕਹਿੰਦਾ?
ਹੈਂ ਦਿਮਾਗ ਤਾਂ ਹੀ ਕਹਿੰਦਾ ਵੀ 4 ਕਿੱਲੇ ਵੀ ਉਹ ਤੋਂ ਲੈਣੇ ਹੀ ਲੈਣੇ ਆ।
ਹੂੰ ਹਾਂ, ਫਿਰ 4 ਕਿੱਲੇ ਲੈਣ ਵਾਸਤੇ ਹੀ ਪਾਉਂਦਾ ਮੈਂ। ਦਿਮਾਗ ਤੇਰਾ ਕੀ ਕਹਿੰਦਾ, ਕਿਹੜੇ ਤਰੀਕੇ ਨਾਲ ਲੈ ਜਾਣਗੇ?
ਉਹ ਯਾਰ ਉਹੀ ਤਾਂ ਦਿਮਾਗ ਨਹੀਂ ਨਾ ਕੰਮ ਕਰਦਾ, ਉਹੀ ਤਾਂ ਦਿਮਾਗ ਨਹੀਂ ਕੰਮ ਕਰਦਾ ਵੀ ਹੁਣ ਕੀ ਤਜਰਬਾ ਕੀ ਵਰਤ ਗਏ ਨੁਕਸਾ।
ਸਾਗ ਤਾਂ ਤੂੰ ਕਰਾਤਾ 14 ਟੁੱਟੇ ਪੁਲਾਂ ਦੇ ਠੇਕੇ ਤਾਂ ਲੈ ਗਿਆ ਤੂੰ। ਹੂੰ ਸਕੀਰੀ ਦਾ ਮਸਲਾ ਮੈਂ ਤੈਨੂੰ ਐਂ ਕਹਿਣਾ, ਜੇ ਭੈਣ ਦੇ ਯਾਰ ਦੇ ਦਾ ਵੀ ਰਲ ਮਿਲ ਕੇ ਕੰਮ ਬਰਿਆਤ ਰਹਿ ਕੇ ਹੁੰਦਾ ਤਾਂ ਉਹ ਵਰਗੀ ਰੀਸ ਨਹੀਂ ਹੈ।
ਉਹ ਬੱਲੇ ਓਏ ਤੇਰੇ, ਹੈ ਇਹ ਤਾਂ ਸਾਰਾ ਕੁਛ ਤਾਂ ਹੱਥੋਂ ਗਿਆ ਯਾਰ, ਪਹਿਲਾਂ ਹੀ ਗਿਆ, ਫਿਰ ਤਾਂ ਸਾਰਾ ਹੀ ਜਾਊ।
ਹਾਂ, ਫਿਰ ਤਾਂ ਜਾਂ ਐਂ ਕਰ, ਫਿਰ ਇੱਕ ਕਿੱਲਾ ਕੁਛ ਨਹੀਂ ਹੁੰਦਾ, ਪਾਸੇ ਰੱਖ ਦੇ, ਚਾਰ ਵੀ ਡੁੱਬੀ ਖੜੇ ਆ। ਐਂ ਕਹਿੰਦੇ ਤਿੰਨ ਆ ਗਏ, ਭੈਣ ਦੇ ਯਾਰ ਦੇ ਦਾ ਕੁਛ ਨਹੀਂ ਹੁੰਦਾ, ਰਾਹ ਚ ਰੋੜੇ ਹੀ ਪਾਸੇ ਕਰਦੇ ਹੈ।
ਐ ਨਹੀਂ ਨਾ ਲੋਟ ਆਉਂਦਾ, ਮਗਰਾ ਆਪਦੇ ਜਵਾਕ ਰੋਲ ਜਾਣਗੇ।
ਉਹ ਵਿੱਚ ਪੈਣ ਦੀ ਲੋੜ ਹੀ ਨਹੀਂ, ਜਦੋਂ ਕੰਜਰ ਦਾ 35 40 ਲੱਖ ਰੁਪਈਆ ਤੇਰਾ ਤਾਂ ਨਾ ਹੀ ਨਹੀਂ ਆਉਂਦਾ। ਬੰਦੇ ਹੈਗੇ ਆ ਮੇਰੇ ਕੋਲ, ਮੈਂ ਗੱਲ ਕਰ ਲੂੰ।
ਯਾਰ ਸਾਡੇ ਨਾਲ ਸਿਸਟਮ ਇਹ ਆ ਵੀ ਉਹਨਾਂ ਦੀ ਜ਼ਮੀਨ ਦੀ ਤਾਂ ਮੈਨੂੰ ਕੋਈ ਝਾਕ ਨਹੀਂ।
ਹੂੰ।
ਉਹਨਾਂ ਬੰਦਿਆਂ ਭਾਵੇਂ ਉਹਨਾਂ ਨੂੰ ਦੋ ਦੇਵੇ ਭਾਵੇਂ ਇੱਕ ਦੇਵੇ, ਰੌਲਾ ਐ ਨਾ ਗਾਲਾ ਆਪਦਾ ਵੱਢਿਆ ਗਿਆ ਭੈਣ ਨੇ ਦਾ।
ਉਹਦਾ ਫਿਰ ਯਾਰ ਪਹਿਲਾਂ ਦੇਖਣਾ ਸੀ ਨਾ ਜਦੋਂ ਆਪਾਂ
ਪੱਟਦੇ ਆ ਮੂਹਰੇ ਪਤਾ ਲੱਗ ਜਾਂਦਾ ਵੀ ਖੂਹ ਚ ਟਿਕਾ ਗਿਆ ਉੱਥੇ ਭੈਣ ਦੇ ਯਾਰ ਦਾ ਖਾਤੇ 'ਚ। ਉਹ ਐਸਾ ਲਾਲਾ ਵੀ 10 ਕਿੱਲੇ ਆ, 10 ਹੋ ਗਈ ਉਹਦੇ ਆਪਦੇ ਆ ਹੈ।
ਹੂੰ
ਹੁਣ ਉਹਨਾਂ ਚੋਂ ਕਿੱਥੇ ਦਾ 5 ਮੈਨੂੰ
ਹੂੰ ਹਾਂ
ਤੇ ਕਿੱਥੇ 7 ਆਉਣੀ ਸੀ
ਹਾਂ, ਇਹ ਤਾਂ ਹੈ ਭਾਵੇਂ ਦੇ ਜ਼ਿਆਦਾ ਕਨਾਲ ਤਾਂ ਇੱਕ ਨਹੀਂ ਮਾਨ ਯਾਰ ਹੈਂ, ਕਿੱਥੇ 16 ਕਨਾਲਾਂ ਉੱਡੀਆਂ।
ਹੈ। ਦੇਖ ਮੈਂ ਜਾਨ ਤਾਂ ਨਹੀਂ ਦਿੰਦਾ ਮੈਂ, ਭਾਵੇਂ ਕੁਛ ਹੀ ਹੋ ਜੇ।
ਹੂੰ।
7 ਕਿੱਲਿਆਂ ਤੇ ਅੱਖ ਆ ਮੇਰੀ ਤੇ ਸੱਤੇ ਲੈ ਕੇ ਛੱਡੂ।
ਐ ਸਕੀਮ ਨਾਲ ਲੈਤੇ ਜਾਣਗੇ, ਕੁਛ ਨਹੀਂ ਹੁੰਦਾ। ਇਹ ਤਰ੍ਹਾਂ ਨਹੀਂ ਮਨ ਦਿਲ ਪੈਂਦਾ ਐ ਵੀ ਦਰਦਾਂ ਤੋਂ ਕਿਸੇ ਗੱਲੋਂ ਵੀ ਮੇਰੇ ਸਾਲ ਦਾ ਮਗਰੋਂ ਜਵਾਕ ਰੋਲ ਜਾਣਗੇ, ਤਾਂ ਫਿਰ ਯਾਰ ਇੱਕ ਉਸ ਤਾਂ ਹੋਊਗਾ ਹੀ ਹੈਂ।
ਉਹ ਫਿਰ ਉਹ ਸਿਆਣਾ ਬੰਦਾ ਤਾਂ ਉਹੀ ਹੁੰਦਾ ਜਿਹੜਾ ਨਾਲੇ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ ਹੈ।
ਹਾਂ, ਇਹ ਤਾਂ ਹੈ, ਉਹ ਯਾਰ ਕੀ ਤਾਂ ਰੀਸ ਨਹੀਂ ਕਰ ਦੇਖ ਲੈ ਜੇ ਸਕੀਮ ਨਾਲ ਲੋਟ ਆਉਂਦਾ ਤਾਂ ਸਿਸਟਮ ਯਾਰ।
ਬਸ ਕੋਈ ਨਾ ਕੋਈ ਸਕੀਮ ਤਾਂ ਲਾਉਣੀ ਪਊ।
ਹੂੰ।
ਹੋਰ ਚੱਲ ਛੱਡ ਯਾਰ, ਤੂੰ ਦੱਸ ਕਿੱਧਰ ਗੱਡੀ ਜੀ ਲਈ ਫਿਰਦਾ,
ਉਹ ਤੂੰ ਤਾਂ ਆਪਦੇ ਹੀ ਝਮੇਲਾ ਛੇੜ ਕੇ ਬਹਿ ਗਿਆ ਮੇਰੇ ਕੋਲੇ। ਮੈਂ ਤਾਂ ਢੂਹੀ ਜੀ ਦਿਖਾ ਕੇ ਲਿਆਉਣੀ ਸੀ, ਮੈਂ ਚੱਲ ਉਹਨੂੰ ਲੈ ਚੱਲਾਂਗੇ ਨਾਲ, ਸੀਗਾ ਹੋ ਜਾਂਦਾ। ਗੰਗਾ ਨਗਰ ਜਾਣ ਦੀ ਸਕੀਮ ਸੀ ਯਾਰ।
ਕੀ ਹੋ ਗਿਆ ਢੂਈ ਨੂੰ?
ਪਤਾ ਹੀ ਨਹੀਂ ਭੈਣ ਦੇ ਯਾਰ ਦਾ ਬੇਇੱਜ਼ਤੀ ਹਟ ਜਾਂਦੀ ਹੈ, ਇੱਕ ਲੱਤ ਚ ਖਿੱਚ ਜੀ ਪੈਣ ਲੱਗ ਗਈ ਯਾਰ ਨਾਲ ਹੀ।
ਭਾਰ ਭੂਰ ਚੱਕਿਆ ਹੂ।
ਪਤਾ ਹੀ ਨਹੀਂ ਭਾਰ ਪੂਰ ਦਾ ਸਮਝ ਹੀ ਨਹੀਂ ਆਉਂਦੀ। ਪਹਿਲਾਂ ਟਰੈਕ ਰੂਟ ਬੜਾ ਚਲਾਈ ਗਏ ਆ, ਉਦੋਂ ਪਤਾ ਨਹੀਂ ਲੱਗਿਆ, ਜਵਾਕ ਅਣਜਾਣ ਪੁਣੇ ਸੀ ਯਾਰ। ਹੁਣ ਜਾ ਕੇ ਪਤਾ ਲੱਗਦਾ ਭੈਣ ਦੇ ਯਾਰ ਦਾ ਉਹ ਗੱਲਾਂ ਦਾ ਵੀ ਮੇਰੇ ਸਾਲ ਦਾ ਰਿਜ਼ਲਟ ਆ ਗਿਆ ਬਈ।
ਉਹ ਯਾਰ ਐਵੇਂ ਹੋਰ ਕੰਮ 'ਚ ਤਾਂ ਕਿਹੜਾ ਤੇਰਾ ਢੂਆ ਦੁਖਦਾ ਹੈ, ਦਾਰੂ ਕੱਢਦਾ ਹੋਏਗਾ ਚੱਕ ਚੱਕ ਬਾਲਟੀਆਂ ਢੂਆ ਹਿਲਾ ਲਿਆ।
ਹਾਂ, ਬਸ ਕਿਵੇਂ ਲਾ ਲਾ ਵਜਨ ਚੱਕਿਆ ਗਿਆ ਭੈਣ ਦਾ, ਡੱਗੀ ਸੀ ਥੱਲੇ, ਉਹਦੇ ਵਿੱਚੋਂ ਖਿੱਚਣ ਲੱਗ ਗਿਆ 20 ਲੀਟਰ ਵਾਲੀ ਇੱਕ ਬਾਹਣਾ ਮੇਰੇ ਸਾਲ ਦਾ ਲਾ ਕੇ ਪੈਗ ਦਲੇਰ ਹੋ ਜਾਂਦਾ ਬੰਦਾ, ਤੈਨੂੰ ਪਤਾ।
ਮੈਂ ਉਹਨਾਂ ਨੂੰ ਦੱਸੀ ਜਾਨਾ, ਤੇਰਾ ਪਤਾ ਹੀ ਆ ਮੈਨੂੰ, ਪੁੱਠੇ ਸਿੱਧੇ ਕੰਮਾਂ 'ਚ ਹੀ ਲੈਣਾ ਪੰਗੇ ਤੂੰ ਹੈਂ।
ਹੋਰ ਮੇਰੇ ਸਾਲ ਦਾ ਸਾਰੀ ਉਮਰ ਦਾ ਦੋਜ ਹੋ ਗਿਆ ਮੇਰੇ ਹਾਂ, ਚਾਹ ਚੂਹ ਨਹੀਂ ਬਣਾਈ ਬੈਠਾ ਮੈਂ, ਖੇਤ ਦੀ ਚਾਹ ਦਾ ਸਵਾਦ ਹੀ ਵੱਖਰਾ, ਮੌਸਮ ਦੇ ਵਿੱਚ ਮਾਲ ਮੂਲ ਹੈਗਾ, ਚਾਹ ਪੀ ਕੇ ਚੱਲਦੇ ਆ ਫਿਰ ਆ ਜਾ।
ਚੱਲ ਆ ਜਾ ਫਿਰ, ਚੱਲ ਵੜਦੇ ਆ, ਅੱਜ ਹੀ ਚੱਲ ਗਏ। ਚਾਹ ਧਰ ਲੈਨੇ ਆ, ਉਹ ਕੋਠੇ 'ਚ ਪਿਆ ਸਮਾਨ ਹੈਗਾ ਸਾਰਾ ਕੁਝ ਉੱਥੇ ਪਿਆ। ਚੱਲ ਫਿਰ ਆ ਜਾ।
ਚੱਲ ਕੁਛ ਨਹੀਂ ਹੁੰਦਾ, ਟਕਾਈ ਨਾ ਕੰਮ ਉਹਦਾ ਠੀਕ ਆ, ਤੱਤਾ ਨਾ ਲੱਕੀ ਜਿਹੜਾ ਕੰਮ ਕਹਿਣਾ ਤੂੰ।
ਲੈ ਆਇਆ ਸੀ ਮੈਂ ਅੱਧਾ ਕਿਲੋ। ਹੈਂ ਨਾ ਨਾ ਕੋਈ ਗੱਲ ਨਹੀਂ, ਲਾਵਾਂਗੇ ਸਕੀਮ ਕੋਈ।
ਹੂੰ। ਮੋਟਰ ਜੀ ਦਾ ਮੈਂ ਕਹਿਣਾ ਚੱਲੀ ਜਾਂਦੇ, ਇਹ ਤਾਂ ਕਿਹੜਾ ਹੁੰਦਾ ਵੀ ਹਨਾ।
ਯਾਰ ਮੀਂਹ ਦਾ ਕੀ ਪਤਾ, ਬਣਿਆ ਤਾਂ ਖੜਾ ਯਾਰ ਹੈ, ਮੁੜ ਕੇ ਪਾਣੀ ਕੱਢੀ ਜਾਏ ਝੋਨੇ ਚੋਂ, ਬੱਟਾਂ ਟੁੱਟੀ ਜਾਣਗੀਆਂ, ਕੀ ਫਾਇਦਾ।
ਉਹ ਨਹੀਂ ਡੁੱਬਦਾ ਹੁਣ ਕੰਜਰ ਦਾ, ਨਿਸਰੀ ਤਾਂ ਜਾਂਦਾ ਯਾਰ, ਇਹ ਤੋਂ ਬਾਅਦ ਹੁਣ ਕੀ ਕਹੂਗਾ, ਡੁੱਬ ਜੂਗਾ ਇਹ।
ਚੱਲ ਦੇਖਦੇ ਆ ਫਿਰ।
ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦਾ ਸੀ, ਆਪਾਂ ਚੱਲ ਇੰਨਾ ਚਿਰ ਗੱਲਾਂ ਤਾਂ ਮਰੀ ਗਏ ਆ ਉੱਥੇ ਯਾਰ ਭਕਾਈ।
ਹਾਂ ਇੱਧਰ ਡਿੱਗਣਾ ਬਈ।
ਨਹੀਂ ਡਿੱਗਦਾ ਨਹੀਂ, ਮੈਨੂੰ ਆਏ ਨਹੀਂ ਕਿ ਗੱਲ ਦਾ ਤੇਰੀ ਦਾ ਪਤਾ ਲੱਗਿਆ ਕਿਸੇ ਦਾ ਵੀ ਭੈਣ ਦੇ ਯਾਰ ਦਾ ਗੱਲ ਕਰੀ ਕੀ ਜਾਂਦਾ ਤੂੰ ਯਾਰ, ਗੱਲ ਵਿਆਹੀ ਨਹੀਂ ਚੰਗੀ ਤਰ੍ਹਾਂ।
ਹਾਂ ਉਹ ਯਾਰ ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ 7 ਕਿੱਲੇ ਜ਼ਮੀਨ ਆਉਂਦੀ ਆ ਤੇ ਉਹ ਛੱਡਣੀ ਨਹੀਂ ਮੈਂ।
ਹੂੰ ਹੂੰ। ਤੇਰੇ ਦਿਮਾਗ ਨੂੰ ਕੀ ਹੋਇਆ ਪਿਆ ਯਾਰ?
ਓਏ ਉਹੀ ਤਾਂ ਗੱਲ ਤੈਨੂੰ ਮੈਂ ਕਹਿਣਾ, ਉਹ ਤਾਂ ਉਹੀ ਹੈ ਯਾਰ ਮੋਟੇ ਦਿਮਾਗ ਦਾ, ਜਿੱਧਰ ਮਰਜ਼ੀ ਲਾ ਲਾ ਮਗਰ ਹੈ।
ਹੂੰ। ਯਾਰ ਮੋਟੇ।
ਬਾਕੀ ਮੈਂ ਤੈਨੂੰ ਦੱਸਦਾ, ਜਦੋਂ ਮੈਂ ਇਹਨੂੰ ਦਵਲਤਾ ਇੱਥੋਂ ਆਦੇ ਘਰ ਵਾਲੀ ਨੂੰ ਵੀ ਜਾ ਜ਼ਮੀਨ ਲੈ ਕੇ ਆ ਹੈ, ਇਹਦਾ ਵੀ ਤਾਂ ਹਿੱਸਾ ਬਣਦਾ ਹੀ ਆ, ਆਪੇ ਅੱਧਾ ਹਿੱਸਾ ਦੇਣਗੇ।
ਹੂੰ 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 ਹੂੰ। ਕੋਈ ਤੂੰ ਆਪਦਾ ਹਿੱਸਾ ਬਹੁਤ ਆ, ਜੇ ਮਿਲ ਜੇ ਆਪਦਾ ਮਾਸਾ, ਐਵੇਂ ਤਾਂ ਨਹੀਂ ਕਹਿੰਦੇ ਸਿਆਣੇ ਭਾਈ ਨਾਲ ਸਹੀ ਵਾਂਗੂ ਆਪਦਾ ਬਾਜੇ ਉਹੀ ਬਹੁਤ ਹੁੰਦਾ, ਕੁਝ ਨਹੀਂ ਹੁੰਦਾ ਹੈਂ।
ਉਹ ਨਹੀਂ ਨਹੀਂ ਛੱਡਿਆ ਕਰ, ਆਉਣ ਵਾਲੇ ਟਾਈਮ 'ਚ ਤੂੰ ਦੇਖ ਲਈ ਇਹੀ ਕਰੋੜਾਂ ਦੀ ਹੋ ਜੂਗੀ ਹੈ, 7 ਕਰੋੜ ਦਾ ਮਾਲਕ ਹੋ ਜੂ, 7 ਕਰੋੜ ਦਾ ਮੈਂ।
ਉਹ ਯਾਰ ਇਹ ਜਿਹੜਾ ਤੇਰਾ ਦਿਮਾਗ 'ਚ ਕੰਮ ਨਾ ਇਹ ਚੱਲੀ ਜਾਂਦਾ, ਇਹ ਗੱਲਾਂ ਭਾਵੇਂ ਚੋਂ ਦੁੱਖ ਦੇ ਜਾਣਗੀਆਂ ਉਹਦੀਆਂ। ਮੈਂ ਤੈਨੂੰ ਜਿਹੜੀ ਗੱਲ ਕਹਿਣਾ, ਕੁਛ ਨਹੀਂ ਹੁੰਦਾ, ਰਹਿਣ ਦੇ ਤੂੰ।
ਉਹ ਤੂੰ ਦੇਖੀ ਤਾਂ ਜਾਈ, ਤੈਨੂੰ ਮੈਂ ਕਹੀ ਤਾਂ ਇੰਨਾ, ਨਾਲੇ ਸੱਪ ਮਾਰੂ ਤੇ ਨਾਲੇ ਸੋਟਾ ਰੱਖੂ।
ਹੈਂ ਮੈਂ ਕਿਹਾ ਜਰਾ ਦੇਖ ਤੂੰ, ਤੇਰੇ ਕੋਲੇ ਝੋਟੇ ਦੇ ਸਿਰ ਵਰਗਾ ਬਾਣਾ, ਕੰਜਰ ਦਾ ਭੁੱਖਾ ਤਾਂ ਇਹੀ ਨਹੀਂ ਮਰਨ ਦਿੰਦਾ। ਐਵੇਂ ਬਿਨਾਂ ਗੱਲ ਤੋਂ ਉਹਦਾ ਘਰ ਪੱਟ ਦੇਂਗਾ, ਨਾਲੇ ਗਾਹਾਂ ਦਾ ਪੱਟੇਗਾ ਤੂੰ।
ਓਏ ਆਏ ਦਾ ਹੁਣ ਸਾਡੇ ਵਾਲਾ ਫਿਰ ਉਹੀ ਗੱਲ ਆ, ਇੱਥੋਂ ਝਾਕ ਐ ਨਿਗਾਹ ਪਾੜਦੀ ਆਪਣੇ ਬਾਂਹ ਤੇ।
ਨਿਗਾਹ ਪਾੜਦੀ ਆ
ਗੱਲ ਕੀ ਆ, ਸਾਲਾ ਸਬਰ ਵੀ ਹੋਵੇ ਹੈ।
ਸੱਪ ਵਾਂਗੂ ਚੱਲੀ। ਉਹੀ ਗੱਲ ਆ, ਸਬਰ ਤਾਂ ਬਈ ਫਿਰ ਕਰਨਾ ਪਊਣਾ, ਐ ਤਾਂ ਭੈਣ ਦੇ ਯਾਰ ਦਾ ਦੁਨੀਆ ਜਿੱਤ ਕੇ ਵੀ ਖਾਲੀ ਹੱਥ ਤੁਰ ਗਏ।
ਨਹੀਂ ਨਹੀਂ, ਉਹ ਇਹ ਤਾਂ ਫਿਰ ਆਪਦੇ ਪਿਓ ਦਾਦਿਆਂ ਦੀ ਸਾਂਭੀ ਆ, ਗਾਂ ਜਵਾਕਾਂ ਨੂੰ ਵੀ ਕਹਿੰਦੇ ਹੋ ਜਗੇ ਵੀ ਤੁਹਾਡੇ ਪਿਓ ਨੇ ਵੀ ਬਣਾਇਆ ਕੁਛ ਤੁਹਾਡੇ ਖਾਤਰ ਹੈ।
ਉਹ ਤਾਂ ਕੀ ਕਹਿਣ ਚੋਂ ਕਹਿਣਾ ਯਾਰ, ਜਿਹੜਾ ਆਪਾਂ ਠੱਗੀ ਚੋਰੀ ਮਾਰ ਕੇ ਪੱਲੇ
ਉਹ ਨਹੀਂ ਨਹੀਂ, ਕੋਈ ਨੀ, ਤੂੰ ਛੱਡ, ਆ ਜਾ ਚਾਹ ਪੀ ਲੈ, ਤੂੰ ਨਾ ਦਿਮਾਗ ਤੇ ਜ਼ੋਰ ਪਾ ਵਾਲਾ।
ਜਾ ਯਾਰ। ਤੂੰ ਮੇਰਾ ਹਾਲਾ ਪੁਆਇੰਟ ਲਵਾਇਆ ਫਿਰਦਾ, ਪਤਾ ਨਹੀਂ ਕੀ ਹੋ ਗਿਆ।
ਲੈ ਹੁਣ ਤਾਂ ਜਿਵੇਂ ਕਿੱਕਰ ਸਿਆਉਣੇ ਮੇਰਾ ਹਜ਼ਾਰ ਲਾਹਿਆ ਸੀ ਨਾ, ਹੋਰ ਬੁੜੀ ਹੁੰਦੀ ਕਦੇ ਨਹੀਂ ਸੀ ਇਹਨਾਂ ਦੇ ਘਰੇ ਵੜਦੀ। ਗੱਲ ਕਰ ਮੇਰੇ ਵੀ ਮੱਚ ਜਾਣੀ, ਰੋਟੀ ਹਾਜ਼ਮੇ ਨਹੀਂ ਆਉਂਦੀ ਇਹਨਾਂ ਦੀਆਂ ਬਿੜਕਾਂ ਤੜਕਾਂ ਲਾਏ ਬਿਨਾਂ। ਚੱਲ ਮੇਰਾ ਕਿਹੜਾ ਕੁਛ ਘਸਦਾ, ਬਿੰਦ ਬੋਲ ਕੇ ਭੌਂਕ ਕੇ ਬਹਿ ਜਾਂਦਾ ਅਗਲਾ। ਚੱਲ ਬੇਨੀ ਆ ਨਵੀਂ ਵਿਆਹੀ ਕੀ ਕਰਦੀ ਐ। ਚੱਲ ਮਣਾ ਰਣਜੀਤ ਕੌਰ ਤਾਂ ਕੱਪੜੇ ਧੋਈ ਜਾਂਦੀ ਐ। ਕੁੜੇ ਮੀਂਹ ਆਈ ਜਾਂਦਾ, ਮੀਂਹ ਚ ਤਾਂ ਟਿਕ ਜਾ ਕਰ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਠੀਕ ਆ ਵਧੀਆ, ਤੂੰ ਦੱਸ।
ਵਧੀਆ ਜੀ, ਤੁਸੀਂ ਦੱਸੋ?
ਆ ਮੌਸਮ ਦੇਖ ਲੈਂਦੀ ਫੇਰ ਧੋ ਲੈਂਦੀ ਲੀੜੇ।
ਬਸ ਮੈਂ ਕਿਹਾ ਚੱਲ ਥੋੜੇ ਜਿਹੇ ਸੀਗੇ, ਮੈਂ ਕਿਹਾ ਧੋ ਦਿੰਨੀ ਆ ਚਲ।
ਹੋਰ ਸੁਣਾ, ਠੀਕ ਠਾਕ ਤਾਂ ਹੈਗੀ ਐ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਬਸ ਮੈਂ ਤਾਂ ਵਧ ਗਈ ਆ, ਜੇ ਭਾਈ ਤੁਸੀਂ ਵਧੀਆ ਹੋਵੋਗੇ ਤਾਂ ਮੈਂ ਵੀ ਵਧੀਆ।
ਅੱਛਾ। ਨਾ ਨਾ ਜੀ ਵਧੀਆ।
ਹਾਂ ਸੋਨੂੰ ਦੇਖ ਕੇ ਜਿਉਂਦੀ ਆ ਮੈਂ ਤਾਂ।
ਹੋਰ ਕਿਵੇਂ ਆਉਣੇ ਹੋਏ?
ਆਉਣੇ ਤਾਂ ਮੇਰੇ ਆਏ ਹੋਏ, ਮੇਰੇ ਤਾਂ ਪਈ ਪਈ ਦੇ ਮੱਚ ਜਾਣੀ ਤੇ ਦਿਮਾਗ 'ਚ ਇਹੋ ਜੀ ਗੱਲ ਵੱਜੀ, ਮੈਨੂੰ ਤਾਂ ਸਾਰੀ ਰਾਤ ਨੀਂਦ ਨਾ ਆਈ। ਮੈਂ ਆਖਿਆ ਨਾ ਤਾਂ ਤੂੰ ਬੋਲੀ ਤੇ ਨਾ ਕਿੱਕਰ ਸਿਆਂ ਬੋਲਿਆ, ਉਹ ਉੱਤੋਂ ਤੁਹਾਡੀ ਕੁੜੀ ਤੇਰੀ ਨਣਦ ਉਹ ਦੋਗਲੀ ਗੱਲ ਕਰ ਗਈ।
ਕੀ ਗੱਲ ਹੋ ਗਈ?
ਮੈਂ ਆਖਿਆ ਮਣਾ ਸੱਚੀ ਗੱਲ ਕਹਿਣ ਵਾਲਾ ਤਾਂ ਕੋਈ ਵੀ ਨੀ ਗਾ ਵਿੱਚ, ਨਾ ਤੇਰੇ ਵਿਚੋਲੇ ਨੇ ਭਾਈ ਆਹ ਗੱਲ ਥੱਲੀ ਵੀ ਕੀ ਗੱਲ ਤੂੰ ਹਾਂ ਕੀ ਗੱਲ ਕਰਦਾ ਕਿੱਕਰ ਸਿਆਂ, ਵੀ ਹੱਕ ਤੇਰਾ, ਤੂੰ ਆਪਦੇ ਭਤੀਜੇ ਨੂੰ ਕਿਵੇਂ ਦੇ ਦੇਂਗਾ?
ਫਿਰ ਐ ਸੀ ਗੱਲ ਭੈਣੇ, ਜਦੋਂ ਬੈਠੇ ਸੀ ਬੋਲਣ ਵਾਲੇ, ਹੁਣ ਇੱਕ ਤਾਂ ਭੈਣ ਆ ਗਈ, ਇੱਕ ਉਹ ਆਪ ਬੈਠੇ ਸੀ, ਫਿਰ ਮੈਂ ਬੋਲਦੀ ਚੰਗੀ ਨਹੀਂ ਸੀ ਲੱਗਦੀ।
ਉਦੋਂ ਤਾਂ ਚੱਲ ਤੂੰ ਨਹੀਂ ਬੋਲੀ, ਪਰ ਹੁਣ ਤੇਰਾ ਬੋਲਣ ਦਾ ਹੱਕ ਹੈ, ਹੱਕ ਤੇਰਾ ਆਏ ਹੈ। ਅੱਛਾ ਸਵੇਰ ਨੂੰ ਭਾਈ ਤੇਰੇ ਦੋ ਨਿਆਣੇ ਹੋ ਗਏ, ਤੂੰ ਉਹਨਾਂ ਨੂੰ ਕੀ ਜ਼ਮੀਨ ਵੰਡ ਕੇ ਦੇਵੇਂਗੀ? ਤੂੰ ਉਹਨਾਂ ਨੂੰ 4 ਕਿੱਲਿਆਂ 'ਚ ਖੜਾਵੇਂਗੀ ਤੇ ਤੇਰਾ ਸ਼ਰੀਕ ਖੜ ਜੂਗਾ, 7 ਤਾਂ ਉਹਦੇ ਆਪਦੇ ਐ ਤੇ 3 ਤੁਹਾਡੇ ਵਾਲੇ ਹੋ ਜਾਣਗੇ, 11 ਕਿੱਲੇ ਹੋ ਜਾਣਗੇ ਉਹਦੇ ਕੋਲੇ।
ਹਾਂ ਭੈਣੇ, ਇਹ ਤਾਂ ਹੈਗਾ ਹੈ, ਮੈਂ ਵੀ ਮੰਨਦੀ ਆ, ਪਰ ਕੀ ਕਰਾਂ, ਕੌਣ ਸਮਝਾਵੇ ਉਹਨੂੰ?
ਉਹਨੂੰ ਕੌਣ ਸਮਝਾਵੇ? ਜੇ ਤਾਂ ਭਾਈ ਮੇਰੇ ਵਰਗੀ ਹੁਣ ਕਹਿੰਦੀ ਐ ਤਾਂ ਮੈਨੂੰ ਤਾਂ ਉਹੀ ਕਹਿ ਜਾਂਦੇ ਆ ਕਿ ਅੱਗ ਲਾਉਂਦੀ ਫਿਰਦੀ ਐ। ਤੂੰ ਦਿਮਾਗ ਨਾਲ ਗੱਲ ਕਰ, ਤੂੰ ਆਪਦੇ ਘਰਾਂ ਵਾਲੇ ਨੂੰ ਆਖ ਕਿੱਕਰ ਸਿਓ ਨੂੰ ਵੀ ਐਵੇਂ ਨੀ ਗੱਲ ਲੋਟ ਆਉਂਦੀ, ਤੇਰਾ ਗੱਲ ਕਰਨ ਦਾ ਫਰਜ਼ ਐ। ਹੁਣ ਭਾਈ ਜਦੋਂ ਤੈਨੂੰ ਵਿਆਹ ਤਾਂ ਵਰਤਾ, ਸੁੱਖ ਨਾਲ ਰੰਗ ਭਾਗ ਤਾਂ ਲੱਗਣਗੇ ਹੀ।
ਹਾਂ ਇਹ ਤਾਂ ਹੈਗਾ ਭੈਣੇ।
ਹਾਂ ਤੇ ਤੂੰ ਸਵੇਰ ਨੂੰ ਆਪਦੇ ਜਵਾਕਾਂ ਮੂਹਰੇ ਕਿਉਂ ਨੀਵੀਂ ਹੋਵੇਂ ਵੀ ਸ਼ਰੀਕਾਂ ਨੂੰ ਮਾਂ ਤੂੰ ਜ਼ਮੀਨ ਖਵਾਤੀ ਤੇ ਸਾਨੂੰ ਕਾਹਦੀ ਖਾਤਰ ਜੰਮਿਆ ਸੀ?
ਹਾਂ ਭੈਣੇ ਇਹ ਤਾਂ ਹੈਗਾ, ਕੋਈ ਨਾ ਮੈਂ ਕਹਿ ਕੇ ਦੇਖੂੰਗੀ, ਕੀ ਪਤਾ ਜੇ ਮੰਨ ਜੇ ਤਾਂ, ਪਰ ਮੈਨੂੰ ਨਹੀਂ।
ਲੈ ਮੰਨ ਜੇ ਆ ਕਿ ਮੰਨ ਜੇ ਨਾ, ਮੰਨ ਜੇ ਵਾਲੀ ਕੀ ਗੱਲ ਆ, ਉਹਨੂੰ ਮਨਾ, ਉਹਦੇ ਦਿਮਾਗ 'ਚ ਤੂੰ ਇਹ ਗੱਲ ਪਾ ਵੀ ਜ਼ਮੀਨ ਮੁੰਡੇ ਦੇ ਨਾਂ ਨਾ ਕਰਾ ਲਾਡੀ ਦੇ, ਤੂੰ ਐਂ ਕਰ, ਉਹਨੂੰ ਕਹਿ ਫਸਲ ਖਾ ਲਾ, ਜ਼ਮੀਨ ਨਹੀਂ ਅਸੀਂ ਨਾ ਕਰਾਉਂਦੇ।
ਅੱਛਾ। ਤੂੰ ਦੱਸ ਭੈਣੇ, ਹੁਣ ਮੈਂ ਕੀ ਕਹਾਂ?
ਤੂੰ ਉਹਨੂੰ ਇਹ ਗੱਲ ਕਹਿ ਵੀ ਹਿੱਸਾ ਠੇਕਾ ਆਪਦਾ, ਜਿਹੜਾ ਕੋਈ ਖਾਣਾ ਖਾਈ ਜਾਵੇ, ਫਸਲ ਖਾਈ ਜਾਵੇ।
ਅੱਛਾ।
ਤੇ ਵੀ ਜ਼ਮੀਨ ਨਹੀਂ ਮੁੰਡੇ ਦੇ ਨਾਂ ਹੋਣੀ ਚਾਹੀਦੀ ਲਾਡੀ ਦੇ ਤੇ। ਜੇ ਜ਼ਮੀਨ ਉਹਦੇ ਨਾਂ ਚੜ ਗਈ ਨਾ, ਤੇ ਤੂੰ ਠੂਠਾ ਫੜ ਕੇ ਫਿਰਦੀ ਰਹੇਂਗੀ, ਮੈਂ ਤੈਨੂੰ ਦੱਸਾਂ।
ਇਹ ਤਾਂ ਗੱਲ ਭੈਣੇ ਤੇਰੀ ਠੀਕ ਹੈ।
ਤੇਰੇ ਮਾੜੇ ਜੇ ਕਰਮਾਂ ਨੇ ਹੁਣ ਸਾਥ ਦਿੱਤਾ। ਪਹਿਲਾਂ ਤਾਂ ਉਹੀ ਗੱਲ, ਤੂੰ ਵੀ ਭਾਈ ਕਿਵੇਂ ਆਈ ਆਂ, ਕਿਵੇਂ ਨਹੀਂ, ਕਿਵੇਂ ਭਾਈ ਤੇਰਾ ਮਾਂ ਪਿਓ ਗੁਜ਼ਾਰਾ ਕਰਦਾ, ਉਹ ਤਾਂ ਮੈਨੂੰ ਨਹੀਂ ਪਤਾ, ਠੀਕ ਹੈ ਨਾ? ਕਿਉਂਕਿ ਜੇ ਭਾਈ ਤੂੰ ਚੰਗੇ ਘਰ ਦੀ ਹੁੰਦੀ ਤਾਂ ਤੂੰ ਐਡੀ ਉਮਰ ਦੇ ਨਾਲ ਕਿਉਂ ਵਿਆਹ ਕਰਾਉਂਦੀ?
ਇਹ ਤਾਂ ਹੈਗਾ ਭੈਣੇ।
ਹਾਂ, ਇਹ ਤਾਂ ਜੇ ਗੱਲਾਂ ਬੰਦਾ ਨਹੀਂ ਦੱਸਦਾ, ਦੇਖਣ ਵਾਲੇ ਨੂੰ ਪਤਾ ਲੱਗ ਜਾਂਦਾ ਹੈ।
ਠੀਕ ਹੈ ਭੈਣੇ।
ਹਾਂ, ਤੂੰ ਬਸ ਸਾਰਾ ਦਿਨ ਨੀਵੀਂ ਪਾ ਕੇ ਨਾ ਬੈਠੀ ਰਿਹਾ ਕਰ। ਹੁਣ ਤੇਰਾ ਘਰ ਬਾਰ ਹੈ, ਤੇਰਾ ਬੋਲਣ ਦਾ ਹੱਕ ਹੈਗਾ।
ਭੈਣੇ, ਹੁਣ ਤੈਨੂੰ ਵੀ ਪਤਾ ਹੈ, ਮੈਂ ਹੁਣ ਕੀ ਕਹਾਂ, ਉਹਨੂੰ ਸੋਚਣੀ ਚਾਹੀਦੀ ਹੈ। ਨਾ ਤਾਂ ਮੇਰੀ ਨਨਾਣ ਨੇ ਸੋਚਿਆ ਕੁਛ ਹੈ, ਨਾ ਹੀ ਉਹਨੇ ਆਪ ਨੇ ਸੋਚਿਆ। ਜਰਕਦੇ ਨੇ ਕਹਿਤਾ ਵੀ ਮੈਂ 3 ਕਿੱਲੇ ਨਾ ਕਰਾ ਦੂੰਗਾ ਜ਼ਮੀਨ ਦੇ। ਜੇ ਉਹ ਐ ਸੋਚਦਾ ਵੀ ਮੈਂ ਵੀ ਕਹਾਂ ਅੱਗੇ ਜਵਾਕ ਹੋ ਸਕਦਾ ਹੈ ਕੋਈ, ਮੈਂ ਆਪਦੇ ਜਵਾਕਾਂ ਬਾਰੇ ਵੀ ਸੋਚਣਾ ਹੈ, ਮੈਨੂੰ ਵਿਆਹ ਕੇ ਤਾਂ ਲੈ ਆਇਆ, ਹੁਣ ਉਹਨੇ ਐਡੀ ਗੱਲ ਸੋਚੀ ਨਹੀਂ। ਭੈਣੇ, ਹੁਣ ਲੋਕ ਮੈਨੂੰ ਮਾੜੀ ਕਹਿਣਗੇ ਜੇ ਮੈਂ ਅੱਜ ਬੋਲਦੀ ਆ, ਅਗਲਾ ਕਹੂਗਾ ਲੈ ਕੱਲ ਦੀ ਆਈ ਐ ਤੇ ਅੱਜ ਐਂ ਬੋਲਦੀ ਐ ਲਤਰ ਲਤਰ।
ਅੱਛਾ, ਜੇ ਤੂੰ ਅੱਜ ਚੁੱਪ ਕਰ ਜਾਏਂਗੀ ਨਾ ਤੇ ਸਾਰੀ ਉਮਰ ਪਛਤਾਵੇਂਗੀ। ਜੇ ਬੋਲ ਕੇ ਭੈੜੀ ਵੱਜ ਜਾਏਂਗੀ ਫੇਰ ਕੀ ਹੈ? ਨਾਲੇ ਭਾਈ ਤੂੰ ਕਿਹੜਾ ਕਿਸੇ ਦੀ ਖਾਤਰ ਭੈੜੀ ਵੱਜਣਾ, ਆਪਦੇ ਜਵਾਕਾਂ ਦੀ ਖਾਤਰ ਵੱਜਣਾ। ਸਵੇਰ ਨੂੰ ਜਵਾਕ ਹੋਣਗੇ, ਤੇਰੇ ਗੁਣ ਗਾਉਣਗੇ।
ਇਹ ਤਾਂ ਗੱਲ ਸਹੀ ਹੈ ਭੈਣੇ, ਹੁਣ ਮੈਂ ਇਹੀ ਕਰੂੰਗੀ, ਹੁਣ ਮੈਂ ਕਹਿ ਕੇ ਦੇਖੂੰਗੀ, ਆਉਣ ਦੇ ਘਰੇ, ਬਾਹਰ ਗਿਆ ਹੋਇਆ।
ਮੈਂ ਤਾਂ ਤੈਨੂੰ ਮੱਤ ਦੇਣ ਆਈ ਆ। ਨਾਲੇ ਜੇ ਭਾਈ ਮੈਂ ਤੁਹਾਡੀ ਗੱਲ 'ਚ ਬੋਲਦੇ ਆ, ਤੈਨੂੰ ਪਤਾ ਉੱਥੇ ਮੇਰਾ ਬਥੇਰਾ ਹਜਾ ਲਾਹਿਆ, ਜੇ ਇੱਧਰ ਆਉਣੀ ਆ ਤਾਂ ਇੱਧਰ ਕਿੱਕਰ ਸੋ ਮੇਰਾ ਹਜਾ ਲਾਉਂਦਾ।
ਨਾਲੇ ਤੂੰ ਤਾਂ ਭੈਣੇ ਚੰਗੀ ਗੱਲ ਹੀ ਕਹਿਨੀ ਐ, ਤੂੰ ਕਿਹੜਾ ਕਿਸੇ ਦਾ ਮਾੜਾ ਕਰਦੀ ਐ।
ਫੇਰ ਗੱਲ ਤਾਂ ਉਹੀ ਹੈ ਵੀ ਮੈਂ ਤਾਂ ਭਾਈ ਤੁਹਾਡਾ ਭਲਾ ਹੀ ਚਾਹੁੰਨੀ ਆ। ਤੇ ਉਹੀ ਗੱਲ, ਹੱਕ ਤਾਂ ਤੇਰਾ ਤੇ ਲੈ ਕੇ ਉਹ ਜਾਣ।
ਹਾਂ
ਨਾਲੇ ਭਾਈ ਬਥੇਰਾ ਖਾ ਲਿਆ ਉਹਨਾਂ ਨੇ।
ਹਾਂ, ਉਹੀ ਤਾਂ ਗੱਲ ਐ।
ਹਾਂ,
ਹੁਣ ਇਹੀ ਤਾਂ ਬੋਲਦੇ ਨਹੀਂਗੇ। ਜੇ ਉਹ ਚੰਗੀ ਹੁੰਦੀ, ਉਹ ਆਪ ਹੀ ਕਹਿੰਦੀ ਵੀ ਭਾਈ ਹੁਣ ਇਹਦਾ ਘਰ ਵੱਜ ਗਿਆ, ਮੈਂ ਨਾ ਜ਼ਮੀਨਾਂ ਜਾਇਦਾਦਾਂ ਮੰਗਾ।
ਤੇ ਉਹ ਤੇਰੀ ਨਣਦ ਦੀ ਸੁਣ ਲਾ ਨਾ, ਉਹਦੇ ਦੀ ਕਿੱਧਰ ਗਈ ਸੀ ਰਿਸ਼ਤਾ ਕਰਾਉਣ ਦੀ ਕਿੱਕਰ ਸੀ ਉਹਨੂੰ?
ਹਾਂ,
ਭਰਾਵਾਂ ਨੂੰ ਕਿਹੜਾ ਵਿਆਹੁੰਦੀਆਂ ਨੀ ਭੈਣਾਂ।
ਕਿਸੇ ਨੇ ਨੀ ਭੈਣੇ, ਉਹ ਤਾਂ ਘਰੇ ਰੱਖੀ ਰੱਖਿਆ ਕੁਵਾਰਾ, ਕਿਸੇ ਨੇ ਨੀ ਕੋਈ ਗੋ ਕੀਤੀ।
ਹਾਂ, ਹੁਣ ਦੋਨਾਂ ਪਾਸੇ ਤੀਲੀ ਸਿੱਟ ਗਈ, ਹੁਣ ਦੋਨਾਂ ਪਾਸੇ ਆਪ ਸੱਚੀ ਬਣ ਗਈ।
ਹਾਂ, ਉਹ ਤਾਂ ਉਹਨਾਂ ਦੇ ਪੱਖ ਪੂਰ ਕੇ ਗਈ ਐ।
ਅੱਜ ਕੱਲ ਕੋਈ ਨਹੀਂ ਕਿਸੇ ਦਾ ਚੰਗਾ ਕਰਦਾ। ਉਹਨੂੰ ਆਏ ਸੀ ਮੇਰੀ ਵੱਡੀ ਭਰਜਾਈ ਨਾ ਰੁੱਸ ਜੇ, ਤੈਨੂੰ ਪਤਾ ਫਿਰ ਟਿੱਕੀ ਵੀ ਆ ਪਹਿਲਾਂ ਤੋਂ ਇਹਨਾਂ ਦੀ ਇਹ।
ਹਾਂ, ਆਹੋ, ਉਹੀ ਤਾਂ ਗੱਲ ਐ।
ਹਾਂ, ਚੱਲ ਹੁਣ ਮੈਂ ਤਾਂ ਜਾਨੀ ਆ, ਤੇ ਤੂੰ ਮੇਰੀ ਗੱਲ ਤੇ ਗੌਰ ਕਰੀ, ਪਰ ਮੇਰਾ ਨਾਂ ਨਾ ਲਈਂ ਕਿੱਕਰ ਸਿਆਂ ਕੋਲੇ।
ਨਹੀਂ ਭੈਣੇ, ਮੈਂ ਤੇਰਾ ਨਾਂ ਨਹੀਂ ਲੈਂਦੀ, ਹੁਣ ਮੈਂ ਗੱਲ ਕਰਕੇ ਦੇਖੂੰਗੀ। ਇਹ ਤਾਂ ਗੱਲ ਸਹੀ ਐ, ਮੈਂ ਆਪਦੇ ਹੱਕ ਵਾਸਤੇ ਤਾਂ ਲੜ ਹੀ ਸਕਦੀ ਆ।
ਸਹੀ ਗੱਲ ਐ, ਜਦੋਂ ਭਾਈ ਹੁਣ ਤੂੰ ਆ ਗਈ ਸੁਖਣਾ ਬਾਸਰਾ ਸਾਹਿਬ ਦੇ ਘਰੇ, ਤੂੰ ਕਿ ਆਪਦੀ ਇੰਚ ਚੀਜ਼ ਜਾਣ ਦੇਵੇਂ ਉਹਨਾਂ ਕੰਨੀ?
ਹਾਂ, ਸਹੀ ਗੱਲ ਐ ਭੈਣੇ।
ਜਦੋਂ ਸਾਰੀ ਉਮਰ ਨਹੀਂ ਉਹਨਾਂ ਦਾ ਢਿੱਡ ਭਰਿਆ।
ਨਹੀਂ ਨਹੀਂ, ਹੁਣ ਤਾਂ ਮੈਂ ਪੱਲੇ ਬੰਨ ਲਈ ਤੇਰੀ ਗੱਲ, ਹੁਣ ਨਹੀਂ ਮੈਂ ਇੰਚ ਵੀ ਬਾਹਰ ਜਾਣ ਦਿੰਦੀ।
ਹਾਂ, ਤੂੰ ਦੱਸੀ ਨਾ ਕਿੱਕਰ ਸਿਆਂ ਨੂੰ ਵੀ ਮੈਂ ਆਈ ਸੀ, ਚੰਗਾ?
ਨਹੀਂ ਭੈਣੇ, ਮੈਂ ਨਹੀਂ ਦੱਸਦੀ।
ਆਹੋ, ਫੇਰ ਮੈਨੂੰ ਭੈਣੇ ਲੜਦਾ ਬੋਲਦਾ ਉਹ ਵਾਲਾ ਮੇਰੇ ਨਾਲ।
ਉਹਨੂੰ ਐ ਹੁੰਦਾ ਹੈ ਵੀ ਖਰੇ ਸਿਖਾ ਕੇ ਜਾਂਦੀ ਐ।
ਲੈ ਸਿਖਾਉਣ ਦੀ ਗੱਲ ਨਹੀਂ, ਤੂੰ ਮੈਨੂੰ ਐਂ ਦੱਸ ਦੇ, ਮੈਂ ਕੋਈ ਗੱਲ ਝੂਠੀ ਕਹੀ ਐ?
ਹਾਂ, ਉਹੀ ਤਾਂ ਗੱਲ ਐ।
ਹਾਂ, ਮੈਂ ਤਾਂ ਸੱਚੀ ਗੱਲ।
ਲੈ ਭੈਣੇ, ਤੂੰ ਅੰਦਰ ਆ ਜਾਂਦੀ, ਮੀਂਹ ਪੈਣ ਲੱਗ ਗਿਆ।
ਚੱਲ ਮੈਂ ਤਾਂ ਜਾਣੀ ਆ ਹੁਣ, ਤੂੰ ਚੱਕ ਲੈ ਆਪਦਾ ਸਮਾਨ।
ਹੋਰ ਮੈਂ ਵੀ ਚੱਕਦੀ ਆ ਬਸ।
ਜਾਨੀ ਆ। ਚੱਲ ਮੇਰੀ ਗੱਲ ਤੇ ਗੌਰ ਕਰ ਲਈ ਹੁਣ।
ਨਹੀਂ ਨਹੀਂ ਭੈਣੇ।
ਹਾਂ।